ਲੈ ਬੇਬੇ ਦਾ ਤਾਂ ਐ ਸੁੱਖ ਸਹਾਰਾ ਵੀ ਨਹੀਂ ਹੈਗਾ ਵੀ ਮਾੜਾ ਮੋਟਾ ਕੰਮ ਹੀ ਕਰਾਦਾ, ਤੜਕੇ ਦੀ ਤੁਰੀ ਫਿਰਦੀ ਆ, ਕਦੇ ਕਿਧਰੇ ਵਗ ਜਾਂਦੀ ਆ ਕਦੇ ਕਿਧਰੇ। ਲੈ ਤਾਂ ਪਾਥੀਆਂ ਸਾਰੀਆਂ ਗਿੱਲੀਆਂ ਨੇ, ਸੁੱਕੀਆਂ ਉਹ ਗਾਹਾਂ ਲਾਈਆਂ ਪਈਆਂ, ਉੱਥੋਂ ਹੀ ਕੱਢ ਕੇ ਲਿਆਉਣੀਆਂ ਹੁਣ।
ਇਹ ਗਿੱਲੀਆਂ ਭਾਈ, ਗਿੱਲੀਆਂ ਨਾਲ ਕਿ ਮੱਥਾ ਮਾਰੀ ਜਾਂਦੀਆਂ, ਕਿਹੜੇ ਕੰਮ ਕਰਨ ਵਾਲੇ ਹੁੰਦੇ ਨੇ ਉਹ ਕਰਿਆ ਕਰ।
ਸੁੱਕੀਆਂ ਲਿਆਉਣੀਆਂ ਬੇਬੇ ਚੱਕ ਕੇ, ਮੈਨੂੰ ਕਰਨਾ ਪਊ ਸਾਰਾ ਕੁਝ। ਤੂੰ ਤਾਂ ਇੱਥੇ ਕੀ ਕਰਨਾ ਕਰਾਉਣਾ ਮੇਰੇ ਨਾਲ, ਇੰਨਾ ਕੁ ਕੰਮ ਤਾਂ ਕਰਾ ਦਿਆ ਕਰ।
ਮੈਂ ਤਾਂ ਭਾਈ ਪਿੰਡ ਚ ਬਾਗੀ ਤੇ ਉਹ ਭਾਈ ਗੱਲਾਂ ਦੀ ਮਾਂ ਜਾਊਗੀ ਤੇ ਮੇਰੀ ਗਪਾਲ ਮੋਚਣ ਦੀ ਤਿਆਰੀ ਕਰਦੇ ਭਾਈ, ਮੈਂ ਤਾਂ ਨਹਾਉਣ ਜਾਊਂਗੀ।
ਨਾ ਬੇਬੇ ਤੂੰ ਪੁੱਛਿਆ ਨਹੀਂ ਦੱਸਿਆ ਨਹੀਂ, ਤੂੰ ਆਪ ਹੀ ਤਿਆਰ ਹੋ ਜਾਨੀ ਆ ਗਪਾਲ ਮੋਚਨ ਜਾਣ ਨੂੰ।
ਲੈ ਪੁੱਛਣਾ ਕਰਨਾ ਕੀ ਹੈ ਭਾਈ, ਕਦੋਂ ਮੈਂ ਜਾਨੀ ਹੈਗੀ, ਆਏ ਸਾਲ ਹੀ ਜਾਨੀ ਹੈਗੀ।
ਲੈ ਬੇਬੇ ਤੇਰੇ ਸੱਤ ਸਾਲ ਤਾਂ ਹੁਣ ਪੂਰੇ ਹੋ ਗਏ, ਹੁਣ ਤੂੰ ਕੀ ਕਰਨਾ ਜਾ ਕੇ? ਐਤਕੀ ਮੈਂ ਵਗ ਜੂੰਗੀ।
ਨਹੀਂ ਭਾਈ, ਉੱਥੇ ਨਿਆਣਿਆਂ ਦਾ ਕੀ ਬਣਦਾ ਗਾ, ਉੱਥੇ ਹੋਰ ਉੜ ਕੇ ਖੜ ਜਾਏਂਗੀ ਤੂੰ।
ਇੰਨੀ ਨਿਆਣੀ ਵੀ ਨਹੀਂ ਹੈਗੀ ਬੇਬੇ ਮੈਂ, ਤੇਰੇ ਨਾਲ ਤਾਂ ਹੁਸ਼ਿਆਰ ਆ। ਤੂੰ ਤਾਂ ਦੋ ਵਾਰੀ ਗਮਾਚ ਗਈ ਸੀ, ਮੈਨੂੰ ਜਾਣ ਤਾਂ ਦੇ ਦੇ, ਅਮ, ਗਮਾਚਣ ਦਾ ਤਾਂ ਫੇਰ ਹੀ ਲੱਗੂ ਪਤਾ।
ਨਹੀਂ ਭਾਈ, ਮੈਂ ਤਾਂ ਉਹ ਪਾਲ ਨੇ ਆਖਿਆਗਾ ਤੇ ਮੈਂ ਤਾਂ ਉਹਦੇ ਨਾਲ ਜਾਊਂਗੀ, ਗਲਾਲ ਦੀ ਮਾਂ ਨਾਲ ਜਾਊਂਗੀ ਤੇ ਮੇਰੇ ਤਾਂ ਲੀੜੇ ਪਾ ਦੇ ਬੈਗ ਤੇ ਨਾਲੇ ਭਾਈ ਮੇਰਾ ਇੱਕ ਸੂਟ ਬਣਾ ਦੇ।
ਲੈ ਦੇਖ ਲੈ ਬੇਬੇ, ਤੂੰ ਕੀ ਲੈਣ ਜਾਣਾ, ਹਰਪ੍ਰੀਤ ਹੋਰੀ ਜਾਣਗੇ, ਮੈਂ ਜਾਊਂਗੀ, ਨਾਲੇ ਉਹਦੀ ਸੱਸ ਤਾਂ ਜਾਂਦੀ ਨਹੀਂ ਹਰਪ੍ਰੀਤ ਦੀ।
ਭਾਈ ਨਹਾਉਣ ਤਾਂ ਵੱਡੇ ਬੰਦਿਆਂ ਦਾ ਹੁੰਦਾ, ਨਿਆਣਿਆਂ ਦਾ ਕਾਹਦਾ ਨਹਾਉਣ ਹੁੰਦਾ? ਤੂੰ ਮੈਨੂੰ ਐਂ ਦੱਸ, ਸਭ ਦੀਆਂ ਬੁੜੀਆਂ ਜਾਣਗੀਆਂ, ਭਾਵੇਂ ਪਿੰਡ 'ਚ ਗੇੜਾ ਦੇ ਕੇ ਦੇਖ ਲਾ।
ਅੱਜ ਕੱਲ ਤਾਂ ਸਾਰੇ ਹੀ ਜਾਂਦੇ ਆ ਬੇਬੇ, ਵੱਡੇ ਕੀ ਛੋਟੇ ਕੀ ਨਿਆਣੇ ਸਭ ਹੀ ਜਾਂਦੇ ਨੇਗੇ। ਹੁਣ ਮੇਰਾ ਵੀ ਜੀ ਕਰਦਾ ਜਾਣ ਨੂੰ, ਤੂੰ ਤਾਂ ਇੰਨੇ ਵਾਰੀ ਜਾਇਆ ਹੀ, ਮੈਂ ਇੱਕ ਵਾਰੀ ਵੀ ਨਹੀਂ ਗਈ।
ਤੇਰਾ ਭਾਈ ਤੇਰਾ ਟਾਈਮ ਪਿਆ ਜਾਣ ਤੇ ਜਾਈ ਜਾਈ, ਕਿਤੇ ਤੇਰੇ ਜਵਾਕ ਵੱਡੇ ਹੋ ਗਏ ਤੂੰ ਵਗ ਜਾ ਕਰੀ।
ਇਹ ਤਾਂ ਮੈਂ ਹੀ ਚੰਗੀ ਸੀ ਬੇਬੇ ਜਿਹੜੀ ਤੈਨੂੰ ਤੋਰ ਦਿੰਨੀ ਆ, ਕੀ ਪਤਾ ਮੇਰੀ ਨੂੰਹ ਕਿਹੋ ਜਿਹੀ ਆਊਗੀ, ਮੈਨੂੰ ਜਾਣ ਦੇਊਗੀ ਕਿ ਨਾ, ਮੈਂ ਤਾਂ ਹੁਣੀ ਜਾਊਂਗੀ।
ਤੇ ਕਹਿੰਦਾ ਭਾਈ ਤੂੰ ਨੀ ਮੈਨੂੰ ਜਾਣ ਦਿੰਦੀ, ਫਿਰ ਭਾਈ ਤੇਰੀ ਨੂੰਹ ਤੈਨੂੰ ਕਾ ਜਾਣ ਦੇਊਗੀ?
ਬੇਬੇ ਹੁਣ ਤੂੰ ਆਏ ਵਾਰੀ ਤਾਂ ਵਗ ਜਾਨੀ ਆ, ਸੱਤ ਵਾਰੀ ਤਾਂ ਵਗ ਗਈ, ਨਾਲੇ ਸੱਤ ਸੁਨਾਣੀ ਕਰਦੇ ਹੁੰਦੇ ਆ ਉੱਥੇ, ਉਦੋਂ ਬਾਅਦ ਨਹੀਂ ਜਾਂਦੇ ਹੁੰਦੇ।
ਤੇ ਜੇ ਭਾਈ ਸੱਤ ਤੋਂ ਵੱਧ ਹੋ ਗਏ ਫਿਰ ਕੀ ਮਾਰ, ਜੇ ਮੈਂ ਗਿਆਰਾਂ ਕਰ ਲੂੰ ਫਿਰ ਕੀ ਮਾੜੇ ਨੇ?
ਤੂੰ ਹਰਪ੍ਰੀਤ ਹੋਰੀ ਜਾਣਗੇ, ਨਾਲੇ ਬਾਈ ਗਰਲਾਲ ਜਾਊਗਾ ਤੇ ਉਹਦੀ ਬੀਬੀ ਤਾਂ ਮੈਨੂੰ ਲੱਗਦਾ ਜਾਂਦੀ ਨਹੀਂ ਹੈਗੀ, ਮੈਂ ਤਾਂ ਉਹਨਾਂ ਨਾਲ ਜਾਊਂਗੀ।
ਨਹੀਂ ਭਾਈ, ਕਿਹਾ ਤਾਂ ਮੈਂ ਪਤਾ ਲਿਆਉਣੀ ਆ ਹਰਪ੍ਰੀਤ ਤੋਂ, ਜੇ ਉਹ ਗਏ ਮੈਂ ਤਾਂ ਭਾਈ ਮੈਂ ਜਾਊਂਗੀ ਤੇ ਮੇਰੀ ਤਿਆਰੀ ਕਰ ਦੇ, ਇੱਕ ਮੇਰਾ ਸੂਟ ਨਵਾਂ ਬਣਾ ਦੇ।
ਸੂਟ ਤਾਂ ਤੇਰੇ ਬਥੇਰੇ ਪਏ ਨੇ ਬੇਬੇ, ਮੇਰੀ ਗੱਲ ਸੁਣ, ਜੇ ਨਾ ਗਈ ਉਹਦੀ ਬੇਬੇ ਫਿਰ ਮੈਂ ਜਾਊਂਗੀ ਉਹਨਾਂ ਨਾਲ।
ਤੇਰਾ ਤਾਂ ਭਾਈ ਇਰਾਦਾ ਹੀ ਤੇਰਾ ਆਪਦੇ ਜਾਣ ਤੇ, ਮੈਨੂੰ ਤਾਂ ਐਂ ਸ਼ੱਕ ਲੱਗਦਾ ਵੀ ਤੇਰਾ ਮੈਨੂੰ ਤੋਰੂ ਇਰਾਦਾ ਨਹੀਂ।
ਤੂੰ ਐਂ ਕਰ ਬੇਬੇ, ਤੂੰ ਘਰ ਸਾਂਭ ਲੈ, ਮੈਨੂੰ ਵਗ ਜਾਣ ਦੇ, ਮੈਂ ਜਾ ਆਉਣੀ ਆ।
ਕਿ ਮੈਨੂੰ ਵਗ ਜਾਣ ਦੇ, ਉਹ ਗੱਲ ਆ ਕਿ ਲੋਕ ਤਾਂ ਕਹਿੰਦੇ ਹੁੰਦੇ ਨੇ ਕਿ ਵੱਡਾ ਬੰਦਾ ਜਾਵੇ ਕਿ ਤਾਂ ਕਿ ਨਾਤਾ ਚੰਗਾ ਹੁੰਦਾਗਾ, ਤੂੰ ਸੌ ਆਪ ਮੂਹਰੇ ਤਿਆਰ ਹੋ ਰਹੀ ਐ, ਸੌ ਕਾ ਵੱਡੇ ਬੰਦੇ ਨੂੰ ਜਾਣ ਨਹੀਂ ਦਿੰਦੀ।
ਮੈਂ ਵੀ ਦੇਖ ਆਉਣੀ ਆ ਰੌਣਕ ਮੇਲਾ। ਤੇ ਫੇਰ ਕੀ ਹੁੰਦਾ ਬੇਬੇ ਜੇ ਮੈਂ ਵਗ ਜੂੰਗੀ? ਮੇਰੇ ਤੇ ਤੂੰ ਹੀ ਮੱਚੀ ਜਾਂਦੀ ਰਹਿੰਦੀ ਆ, ਤੂੰ ਮੈਨੂੰ ਤਾਂ ਕਿਤੇ ਵੀ ਨਹੀਂ ਜਾਣ ਦਿੰਦੀ।
ਮੈਂ ਤਾਂ ਭਾਈ ਕਿਹੜਾ ਪਤਾ ਲਿਆਉਣੀ ਆ ਜਾ ਕੇ, ਮੈਂ ਤਾਂ ਕਿਹੜਾ ਪੁੱਛ ਕੇ ਆਉਣੀ ਆ ਉਹਨਾਂ ਨੂੰ, ਉਹਨਾਂ ਨੇ ਮੈਨੂੰ ਆਖਿਆ ਹੈਗਾ ਵੀ ਸਾਡੀ ਬੇਬੇ ਜਾਊਗੀ ਤੇ ਵੀ ਤਾਈ ਤੂੰ ਤਿਆਰੀ ਕਰ ਲਾ, ਮੈਂ ਤਾਂ ਉਹਨਾਂ ਨੇ ਆਖਿਆ ਤੇ ਮੈਂ ਹੁਣ ਪੁੱਛਦੀ ਆ ਉਹਨਾਂ ਨੂੰ ਦੁਬਾਰੇ ਫੇਰ।
ਨਾਲ ਦਿਆਂ ਦੇ ਨਾਲ ਤਾਂ ਵਗ ਜਾਣ ਦੇ, ਮੈਂ ਕਿਹੜਾ ਕੱਲੀ ਜਾਊਂਗੀ। ਜਾਂ ਕੋਈ ਨਹੀਂ ਪੁੱਛਿਆ ਜੇ ਜਾ ਕੇ, ਮੇਰੇ ਤੇ ਤਾਂ ਯਕੀਨ ਨਹੀਂ ਤੈਨੂੰ ਆਪਦੀ ਆਪ, ਜਦੋਂ ਅਗਲੇ ਨੇ ਜਵਾਬ ਦਿੱਤਾ ਫੇਰ ਵੀ ਆਵੇਂਗੀ ਮੁੜ ਕੇ।
ਜਵਾਬ ਕਿਵੇਂ ਦੇਣਗੇ ਭਾਈ, ਕਦੇ ਮੈਨੂੰ ਉਹਨਾਂ ਨੇ ਆਖਿਆ ਵੀ ਸਾਡੀ ਬੇਬੇ ਜਾਊਗੀ।
ਚੱਲ ਕੋਈ ਨਹੀਂ, ਜਾ ਪੁੱਛਿਆ ਜਾ ਕੇ।
ਤੂੰ ਤਾਂ ਭਾਈ ਭਾਵੇਂ ਦੀ ਕਰਾ ਦੇ ਵੀ ਸਾਡੀ ਬੇਬੇ ਨੂੰ ਲੈ ਕੇ ਨਾ।
ਤੂੰ ਤਾਂ ਲੋਟ ਹੀ ਨਹੀਂ ਆਉਂਦਾ ਰੋਜ਼ ਹੀ ਬੇਬੇ, ਕਦੇ ਕਿਤੇ ਤਿਆਰ ਹੋ ਜਾਨੀ ਆ, ਕਦੇ ਕਿਤੇ ਤਿਆਰ ਹੋ ਜਾਨੀ ਆ। ਆ ਮੈਂ ਤਾਂ ਪਹਿਲੀ ਵਾਰੀ ਤਿਆਰ ਹੋਈ ਸੀ, ਤੂੰ ਫੇਰ ਫੇਰ ਜਵਾਬ ਦੇਤਾ।
ਨਹੀਂ ਭਾਈ, ਤੂੰ ਤਾਂ ਪਹਿਲਾਂ ਆਪ ਹੀ ਮੂਹਰੇ ਤਿਆਰ ਰਹਿਣੀ ਆ, ਮੈਂ ਲਿਆਉਣੀ ਆ ਪਤਾ।
ਦੇਖ ਲੈ ਲੈ ਆ ਬੁੜੀ ਲੋਟ ਹੀ ਨਹੀਂ ਆਉਂਦੀ, ਆਏ ਸਾਲ ਹੀ ਵਗ ਜਾਂਦੀ ਆ। ਮੈਂ ਤਾਂ ਸਲਾਹ ਕਰਕੇ ਬਹਿ ਜਾਂਦੀ ਆ, ਮੈਨੂੰ ਤਾਂ ਜਾਣ ਹੀ ਨਹੀਂ ਦਿੰਦੀ। ਆ ਜਦੋਂ ਹਰਪ੍ਰੀਤ ਨੇ ਜਵਾਬ ਦੇਤਾ ਵੀ ਬੁੜੀ ਤਾਂ ਸਾਡੀ ਜਾਂਦੀ ਨਹੀਂ, ਫੇਰ ਲੱਗੂਗਾ ਪਤਾ, ਮੇਰੇ ਤੇ ਤਾਂ ਯਕੀਨ ਹੀ ਨਹੀਂ ਕਰਦੀ।
ਫੋਨ ਕਿਹਦਾ ਆਈ ਜਾਂਦਾ ਹੈਗਾ? ਲੈ ਕਰ ਲੋ ਗੱਲ, ਕੰਧ ਦੇ ਨਾਲ ਕੰਧ ਹੈ, ਰਾਜਵੀਰ ਫੋਨ ਲਾਈ ਜਾਂਦੀ ਹੈ। ਇਹ ਕੀ ਕਹਿੰਦੀ ਹੈ ਵੀ ਤੂੰ ਆ ਕੇ ਤੂੰ ਕੰਧ ਉੱਤੇ ਦੀ ਬੋਲ ਮਾਰ ਦੇ, ਕੋਈ ਕੰਮ ਹੈ? ਹੈਲੋ।
ਹੈਲੋ।
ਹਾਂ।
ਉਹ ਹਰਪ੍ਰੀਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆਹ ਸਾਡੀ ਬੁੜੀ ਆਈ ਜਾਂਦੀ ਹੈ ਇੱਥੇ ਤੁਹਾਡੇ ਕੋਲੇ।
ਨੀ ਬੁੜੀ ਤਾਂ ਆਈ ਜਾਂਦੀ ਐ, ਤੂੰ ਕੰਧ ਉੱਤੇ ਦੀ ਕਹਿਣ ਦੀ ਕੀ ਕਹਿਣਾ ਸੀ? ਤੇਰਾ ਘਰ ਪਰਦੇਸ ਹੈ, ਫੋਨ ਲਾਇਆ।
ਕੰਧ ਉੱਤੇ ਕਹਿਣ ਵਾਲੀ ਗੱਲ ਨਹੀਂ ਸੀ, ਮੇਰੀ ਗੱਲ ਸੁਣ।
ਹਾਂ।
ਮੈਂ ਤਾਂ ਤੁਹਾਡੇ ਨਾਲ ਤਿਆਰ ਹੋਈ ਸੀ ਗਪਾਲ ਮੋਚਨ ਜਾਣ ਨੂੰ, ਇਹ ਤਾਂ ਪ੍ਰਧਾਨ ਮੂਹਰੇ ਆਪ ਤਿਆਰ ਹੋਈ ਬੈਠੀ ਆ, ਮੇਰੇ ਨਾਲ ਕਿਹੜੇ ਵੇਲੇ ਦੀ ਅੜੀ ਕਰੀ ਜਾਂਦੀ ਆ। ਤੂੰ ਕਿਸੇ ਹਿਸਾਬ ਨਾਲ ਇਹਨੂੰ ਜਵਾਬ ਦੇ ਦੀ।
ਨਾ ਨਾ ਇਹ ਤੂੰ ਕਹਿੰਦੀ ਸੀ ਕਿ ਮੈਂ ਚੱਲੂੰਗੀ ਕਿ ਤੂੰ ਤਿਆਰੀ ਕਰ ਲੈ, ਮੈਂ ਤਾਂ ਤੇਰੇ ਬਾਈ ਨੂੰ ਵੀ ਤਿਆਰ ਕਰ ਲਿਆ।
ਤੇ ਫਿਰ ਮੈਂ ਤਾਂ ਤਿਆਰ ਆ, ਮੈਨੂੰ ਜਾਣ ਵੀ ਦੇਵੇ, ਵਿੱਚ ਲ- ਲੱਗ ਜਾਂਦੀ ਆ ਪੰਗੇ ਲੈਣ।
ਨਾ ਤੂੰ ਐਂ ਕਹਿ ਦਿੰਦੀ ਵੀ ਅੱਗੇ ਤੂੰ ਮੇਰੀ ਬੇਬੇ ਨਾਲ ਵਗ ਜਾਂਦੀ, ਹੁਣ ਮੇਰੀ ਬੇਬੇ ਤਾਂ ਹੈ ਨਹੀਂ ਤੇ ਹੁਣ ਜਾਊ ਕਿਹਦੇ ਨਾਲ?
ਉਹ ਤਾਂ ਕਹਿੰਦੀ ਪਾਲ ਜਾਊਗੀ, ਮੈਂ ਤਾਂ ਪਾਲ ਨਾ ਜਾਊਂਗੀ, ਕਿਧਰੇ ਆਪ ਹੀ ਤਿਆਰ ਹੋਈ ਬੈਠੀ ਆ, ਕੋਲੋਂ ਗੱਲਾਂ ਬਣਾਈ ਜਾਂਦੀ ਆ।
ਉਹ ਤਾਂ ਹੈ ਨਹੀਂ। ਹੁਣ ਪਤਾ ਤਾਂ ਹੈਗਾ ਸਾਨੂੰ ਵੀ ਮੇਰੀ ਬੀਬੀ ਨੂੰ ਤਾਂ ਕਿੰਨੇ ਦਿਨ ਹੋ ਗਏ ਮਾਸੀ ਕੋਲੇ ਗਈ ਨੂੰ।
ਆਹੋ ਐਂ ਤਾਂ ਮੈਨੂੰ ਪਤਾ, ਗੱਲ ਕਰੇ ਨਹੀਂ ਨਾ ਸਮਝਦੀ, ਤੂੰ ਕਿਸੇ ਲੋਟ ਇਹਨੂੰ ਜਵਾਬ ਦੇ ਦੀ ਬਸ, ਮੈਂ ਤਾਂ ਤੇਰੇ ਤੇ ਗੱਲ ਸਿੱਟਤੀ।
ਅੱਛਾ, ਤਾਂ ਹੀ ਫੋਨ ਲਾਇਆ ਸੀ। ਨਹੀਂ ਹੱਦ ਹੋਈ ਪਈ ਐ।
ਤਾਂ ਹੀ ਫੋਨ ਲਾਇਆ ਮੈਂ।
ਦੇਖ ਲੈ ਭੈਣੇ, ਉਹੀ ਗੱਲ, ਹੁਣ ਤਾਂ ਗਵਾਂਢ ਚ ਵੀ
ਕਿਵੇਂ ਨਾ ਕਿਵੇਂ ਹੱਲ ਕਰ ਕੋਈ ਨਾ, ਐਤਕੀ ਤਾਂ ਮੈਂ ਗਪਾਲ ਮੋਚਨ ਜਾਣਾ ਹੀ ਜਾਣਾ ਤੁਹਾਡੇ ਨਾਲ।
ਨਹੀਂ ਲੈ ਕੇ ਚੱਲਾਂਗੇ ਭੈਣੇ, ਜਦੋਂ ਤੈਨੂੰ ਹਾਂ ਕਰਤੀ, ਜੇ ਤੈਨੂੰ ਐ ਕਹਤਾ ਵੀ ਆਪਾਂ ਚੱਲਾਂਗੇ ਤੇ ਚੱਲਾਂਗੇ।
ਹਾਂ।
ਕੋਈ ਨਹੀਂ, ਮੈਂ ਤਾਈ ਨੂੰ ਸਮਝਾ ਦੂੰਗੀ। ਤਾਈ ਨੂੰ ਮੈਂ ਕਹਿ ਦੂੰ ਵੀ ਤਾਈ ਤੂੰ ਤੇ ਮੇਰੀ ਬੇਬੇ ਦੋਨੇ ਜੋੜੀ ਸੀ ਤੁਹਾਡੀ, ਦੋਨੇ ਇੰਨੇ ਸਾਲ ਹੋ ਗਏ ਤੁਹਾਨੂੰ ਜਾਂਦੀਆਂ ਨੂੰ, ਹੁਣ ਸਾਨੂੰ ਜਾ ਆਉਣ ਦੇ।
ਆਹੋ ਵੀ ਹੁਣ ਸਾਨੂੰ ਵੀ ਜੋੜੀ ਬਣਾ ਲੈਣ ਦੋ।
ਆਹੋ, ਤੇ ਅਗਲੇ ਸਾਲ ਤੁਸੀਂ ਜਾ ਆਇਓ, ਅਸੀਂ ਕਿਹੜਾ ਕੋਈ ਉਹੀ ਗੱਲ।
ਹਾਂ ਵੀ ਬਾਰੀਆਂ ਵਗ ਜਿਆ ਕਰਾਂਗੇ, ਚੱਲ ਇੱਕ ਸਾਲ ਤੁਸੀਂ, ਇੱਕ ਸਾਲ ਅਸੀਂ।
ਹਾਂ ਵੀ ਅਸੀਂ ਕਿਹੜਾ ਕੋਈ ਬੈ ਲੈ ਲੈ, ਇੱਕ ਵਾਰੀ ਕਪਾਲ ਮੋਚਨ ਜਾ ਕੇ ਅਗਲੀ ਵਾਰ ਤੁਸੀਂ ਵਗ ਜਿਓ।
ਹਾਂ।
ਚੱਲ ਕੋਈ ਨਹੀਂ, ਤਾਈ ਨੂੰ ਆਉਣ ਦੇ, ਮੈਂ ਕਹਿ ਦੂੰਗੀ। ਠੀਕ ਨਾ, ਮੈਂ ਕਹਿ ਦੂੰਗੀ।
ਆਹੋ ਕਰੀ ਗੱਲ ਭੈਣ ਬਣ ਕੇ।
ਠੀਕ ਹੈ, ਚੰਗਾ।
ਚੰਗਾ।
ਹੱਦ ਹੋਈ ਪਈ ਐ ਨੀ ਬੁੜੀਆਂ ਦੀ ਵੀ ਘਰਾਂ 'ਚ। ਬੁੜੀ ਕਹਿੰਦੀ ਮੈਂ ਜਾਣਾ, ਨੂੰਹ ਕਹਿੰਦੀ ਮੈਂ ਜਾਣਾ, ਸੱਸ ਕਹਿੰਦੀ ਮੈਂ ਜਾਣਾ, ਆਹੀ ਕਪਾਲ ਮੋਚਨ ਪਿੱਛੇ ਲੜਾਈ ਉਹ ਆਉਂਦੀ ਐ। ਲੈ ਤਾਈ ਤਾਂ ਚੱਲ ਕਰਦੀ ਆਂ ਤਾਈ ਨਾਲ ਗੱਲ, ਕਹਿ ਦੂੰਗੀ ਭਾਈ ਤਾਈ ਉਹਨੂੰ ਭੇਜ ਦੇ।
ਹਾਂ ਵੇ, ਮੈਨੂੰ ਤਾਂ ਲੱਗਦਾ ਵੀ ਇਹ ਗੱਡੀ ਧਵਾ ਇਹਨਾਂ ਤਾਂ ਨਵਾਈ ਪਈ ਆ। ਮੈਨੂੰ ਤਾਂ ਲੱਗਦਾ ਇਹਨਾਂ ਦਾ ਇਰਾਦਾ ਹੀ ਗੱਡੀ ਤੇ ਜਾਣ ਦਾ ਹੋਊਗਾ, ਤਾਂ ਹੀ ਰਾਜਵੀਰ ਕਹਿੰਦੀ ਆ ਮੈਂ ਜਾਊਂਗੀ, ਵੀ ਮੈਂ ਕਿਹੜਾ ਕੋਈ ਔਖੀ ਸੌਖੀ ਰਹਿ ਹੋਣਾ, ਵਧੀਆ ਬਹਿ ਕੇ ਮੌਜਾਂ ਨਾਲ ਗੱਡੀ 'ਚ ਵਗ ਜਾਂਗੇ, ਵੀ ਕੋਈ ਔਖ ਨਹੀਂ ਕੋਈ ਵਾਸਤਾ ਨਹੀਂ, ਵੀ ਵਾਸਤੇ ਮੈਂ ਔਖੀ ਹੁੰਨੀ ਹੈਗੀ।
ਕੀ ਗੱਲ ਤਾਈ, ਕੀ ਬੋਲੀ ਜਾਨੀ? ਆ ਜਾ ਨੰਗਿਆ ਨੇ।
ਲੰਘਦੀ ਆ ਭਾਈ, ਮੈਂ ਤਾਂ ਮੈਂ ਕਿਹਾ ਗੱਡੀ ਨਵਾਈ ਪਈ ਆ ਤੇ ਫਿਰ ਤੁਸੀਂ ਵੀ ਗੱਡੀ ਤੇ ਜਾਓਗੇ ਕਪਾਲ ਮੋਚਨ?
ਲੈ ਤਾਈ, ਗੱਡੀ ਤੇ ਕਿਉਂ ਜਾਵਾਂਗੇ? ਗੱਡੀ ਤਾਂ ਊਂ ਨਵਾਈ, ਗੱਡੀ ਤਾਂ ਨਵਾ ਕੇ ਅੰਦਰ ਖੜਾਉਣੀ ਐ।
ਮੈਂ ਆਖ ਕੀ ਪਤਾ ਭਾਈ, ਮੈਂ ਕਿਹਾ ਧੋ ਛੱਡੀ ਹੈਗੀ ਤੇ ਕੀ ਇਹ ਮੈਂ ਕਿਹਾ ਗੱਡੀ ਤੇ ਜਾਣ ਦਾ ਇਰਾਦਾ ਹੋਵੇ।
ਨਾ ਨਾ, ਗੱਡੀ ਤੇ ਕਿਉਂ ਜਾਵਾਂਗੇ ਤਾਈ? ਉਹ ਸਾਰਾ ਪਿੰਡ ਬੱਸ ਤੇ ਜਾਂਦਾ, ਬੱਸ ਤੇ ਹੀ ਜਾਵਾਂਗੇ। ਅਗਲਾ ਕਹਿੰਦਾ ਫਿਰ ਗੱਡੀ ਦਾ ਲਮਾਨ ਕਰਦੇ ਵਿੱਚ ਗੱਡੀ ਲੈਂਦੀ, ਗੱਡੀ ਤੇ ਜਾਂਦੇ ਆ, ਜੋ ਸਾਰੇ ਬੱਸ ਤੇ ਜਾਂਦੇ ਆ।
ਜਦ ਤਾਂ ਭਾਈ ਆਪਣਾ ਪਿੰਡ ਸਾਰਾ ਹੀ ਬੱਸ ਤੇ ਹੈਗਾ, ਸੀਗਾ ਬਣ ਜਾਂਦੇ, ਸਾਰੀਆਂ ਬੁੜੀਆਂ ਹੁੰਦੀਆਂ, ਤਾਂ ਹੀ ਤਾਂ ਮੈਨੂੰ ਲਾਲਚ ਆ, ਮੈਂ ਕਿਹਾ ਮੈਂ ਤੁਹਾਡੇ ਨਾਲ ਵਗ ਜੂੰਗੀ।
ਫਿਰ ਨਾਲੇ ਨਾਲ ਸੀਗਾ ਹੋ ਜਾਂਦਾ ਹੈ। ਹਾਂ, ਹੋਰ ਤਾਈ ਤੂੰ?
ਹਾਂ।
ਤੇ ਤੂੰ ਮੇਰੀ ਬੇਬੇ ਨਾਲ ਇੰਨੇ ਚਿਰ ਦਾ ਤਾਂ ਸੀਗਾ ਤੇਰਾ, ਤੂੰ ਤੇ ਮੇਰੀ ਬੇਬੇ ਕਿੰਨੇ ਵਾਰੀ ਤਾਂ ਜਾਇਆ ਆਈਆਂ।
ਭਾਈ ਹੁਣ ਤਾਂ ਸੀਗਾ ਤਾਂ ਹੈਗਾ ਸੀ, ਹੁਣ ਮੈਂ ਕੀ ਤੁਹਾਡੇ ਨਾਲ ਵਗ ਜੂੰਗੀ, ਫੇਰ ਮੈਨੂੰ ਲੈ ਚੱਲਿਓ ਨਾਲ, ਵਧੀਆ ਤੁਹਾਡੇ ਨਾਲ ਜਾਊਂਗੀ ਨਾ, ਵਧੀਆ ਸੀਗਾ ਮੈਨੂੰ ਵਧੀਆ ਆਪਣੇ ਗਵਾਂਢ ਚ।
ਦੇਖ ਤਾਈ ਮੇਰੀ ਗੱਲ ਸੁਣ, ਮੇਰੀ ਬੇਬੇ ਦੀ ਤੇ ਤੇਰੀ ਜੋਟੀ ਸੀ ਨਾ, ਦੋਨੇ ਜਾਂਦੀਆਂ ਸੀ, ਆਈ ਵਾਰ ਜਾਂਦੀਆਂ ਸੀ, ਆਈ ਵਾਰ ਤੁਹਾਡਾ ਸੀਗਾ ਸੀ। ਐਤਕੀ ਮੇਰੀ ਬੇਬੇ ਹੈ ਨਹੀਂ, ਤੂੰ ਘਰੇ ਰਹਿ ਜਾ ਤੇ ਰਾਜਵੀਰ ਨੂੰ ਭੇਜ ਦੇ ਸਾਡੇ ਨਾਲ।
ਰਾਜਵੀਰ ਭਾਈ ਨਿਆਣੀ ਆ, ਜੇ ਤੁਹਾਡੇ ਨਾਲ ਕਿਤੇ ਨਿਖੜ ਨੁਖੜ ਗਈ, ਉੱਥੇ ਰੁਲ ਗਈ ਫੇਰ?
ਲੈ ਤਾਈ ਅਸੀਂ ਹੁਣ ਗਮਾ ਕੇ ਤਾਂ ਨਹੀਂ ਆਵਾਂਗੇ, ਸਾਰਾ ਪਿੰਡ ਜਾਂਦਾ ਹੈ, ਨਾ ਗਮਾਚ ਕੇ ਜਾਊ ਕਿੱਥੇ ਬੰਦਾ, ਕੋਲ ਹੀ ਆ ਜਾਂਦਾ ਇੱਕ ਦੂਜੇ ਦੇ, ਉਹਦੀ ਮਿਲ ਜਾਂਦਾ ਇੱਕ ਦੂਜੇ ਨੂੰ।
ਮਿਲ ਤਾਂ ਭਾਈ ਜਾਂਦਾ ਆ, ਮੈਂ ਤਾਂ ਤੁਹਾਡਾ ਸਾਰਾ ਮੈਂ ਤਾਂ ਦੇਖ ਪੁੱਛਣ ਆਈ ਆਂ ਕਿ ਭਾਈ ਮੈਂ ਜਾਊਂਗੀ ਤੁਹਾਡੇ ਨਾਲ, ਤੇ ਜੇ ਰਾਜਵੀਰ ਨੂੰ ਤੁਸੀਂ ਜਵਾਬ ਦੇ ਦਿਓ ਜੇ ਤੁਹਾਨੂੰ ਪੁੱਛਿਆ ਤਾਂ।
ਫੇਰ ਦੇਖ ਤਾਈ ਮੈਂ ਤਾਂ ਨਹੀਂ ਜਵਾਬ ਦਿੰਦੀ, ਮੈਂ ਤਾਂ ਹਾਂ ਕਰ ਰੱਖੀ ਐ, ਅਸੀਂ ਤਾਂ ਕੱਪੜੇ ਸਮਾ ਰੱਖੇ ਕਾਇ ਦਿਨਾਂ ਦੇ, ਉਹਦੇ ਦੀ ਤਾਂ ਤੂੰ ਬੋਲੀ ਨਹੀਂ।
ਲੈ ਭਾਈ ਦੇਖ ਲਾ, ਹੁਣ ਫਿਰ ਰਾਜਵੀਰ ਤਾਂ ਭਾਈ ਨੇੜੇ ਹੋ ਗਈ, ਮੈਂ ਤੁਹਾਨੂੰ ਦੂਰ ਹੋ ਗਈ ਤਾਈ। ਹੈਂ
ਮੈਂ ਤਾਈ ਕਦ ਆਖਿਆ ਵੀ ਤੂੰ ਦੂਰ ਐ ਜਾਂ ਰਾਜਵੀਰ ਨੇੜੇ ਐ? ਤੇ ਜਦੋਂ ਤੂੰ ਮੇਰੀ ਬੇਬੇ ਨਾਲ ਜਾਂਦੀ ਸੀ ਤਾਂ ਫਿਰ ਅਸੀਂ ਦੂਰ ਸੀ ਤੈਨੂੰ? ਮੈਨੂੰ ਤਾਂ ਤੂੰ ਕਦੇ ਕਿਹਾ ਨਹੀਂ ਸੀ।
ਦੂਰ ਤਾਂ ਭਾਈ ਨਹੀਂ ਸੀ, ਕਿੱਥੇ ਤੂੰ ਆਏ ਆਖੇ ਵੀ ਨਾ ਭਾਈ ਰਾਜਵੀਰ ਤੂੰ ਤਾਂ ਘਰੇ ਰਹਿ ਤੇ ਭਾਈ ਤੇਰੀ ਬੇਬੇ ਨੂੰ ਭੇਜ ਤਾਂ ਤਾਈ ਨੂੰ ਲੈ ਕੇ ਜਾਵਾਂਗੇ।
ਦੇਖ ਤਾਈ, ਟਾਈਮ ਟਾਈਮ ਦੀ ਗੱਲ ਹੁੰਦੀ ਐ, ਜਦੋਂ ਸੋਡਾ ਸੀਗਾ ਸੀ ਸੋਡੇ ਵਿੱਚ ਮੈਂ ਅੜਦੀ ਸੀ ਵੀ ਮੈਂ ਜਾਣਾ ਸੋਡੇ ਨਾਲ?
ਅੱਧ ਤਾਂ ਭਾਈ ਨਹੀਂ ਸੀ, ਚੱਲ ਉਦੋਂ ਮੈਂ ਤੇਰੀ ਬੇਬੇ ਸੀਗੇ ਨਾਲ ਵਗ ਜਾਂਦੀ, ਹੁਣ ਮੈਂ ਤੁਹਾਡੇ ਸੀਗੇ ਨਾਲ ਵਗ ਜੂੰਗੀ।
ਫੇਰ ਲੈ
ਮੈਂ ਤਾਂ ਕਾਇਦੇ ਨਾਲ ਦੀ ਤਿਆਰੀ ਕਰੀ ਜਾਂਦੀ ਹਾਂ, ਮੈਂ ਕਿਹਾ ਮੈਂ ਤਾਂ ਉਹਨਾਂ ਨਾਲ ਜਾਊਂਗੀ।
ਉਹ ਤਾਈ ਜਦੋਂ ਤੂੰ ਮੇਰੀ ਬੇਬੇ ਦੇ ਸੀਗੇ ਨਾਲ ਜਾਂਦੀ ਸੀ, ਜੇ ਰਾਜਵੀਰ ਸਾਡੇ ਸੀਗੇ ਨਾਲ ਵਗ ਜੂ ਫੇਰ ਕੀ ਹੋ ਜੂ? ਨਾਲੇ ਅਗਲੀ ਵਾਰ ਤੁਸੀਂ ਵਗ ਜਾਓ ਤੂੰ ਤੇ ਮੇਰੀ ਬੇਬੇ।
ਮੈਂ ਤਾਂ ਉਹਨੂੰ ਵੀ ਘਰੇ ਕਹਿ ਕੇ ਆਈ ਹਾਂ, ਮੈਂ ਕਿਹਾ ਭਾਈ ਮੇਰਾ ਸੂਟ ਬਣਾ ਦੇ, ਮੈਂ ਕਿਹਾ ਇੱਕ, ਮੈਂ ਕਿਹਾ ਨਵਾਂ, ਤੇ ਨਾਲੇ ਮੈਂ ਕਿਹਾ ਭਾਈ ਮੇਰੀ ਤਿਆਰੀ ਕਰ ਦੇ।
ਤਾਈ ਛੂਟ ਤਾਂ ਸੀ ਸਮਾ ਰੱਖਿਆ, ਤੇਰੀ ਨੂੰਹ ਨੇ ਤੇਥੋਂ ਡਰਦੀ ਨੇ ਵੀ ਨਹੀਂ ਦੱਸਿਆ ਹੋਣਾ, ਉਹ ਤਾਂ ਕਹਿ ਦੇਣਾ ਦੇ ਸਿਆਉਣੇ ਦੇ ਕੇ ਆਈਆਂ ਸੀ।
ਲੈ ਭਾਈ ਤੂੰ ਤਾਂ ਫਿਰ ਮੈਂ ਤਾਂ ਚੋਰੀਆਂ ਚੋਰੀਆਂ ਤਿਆਰੀ ਕਰੀ ਜਾਂਦੀ ਹਾਂ ਵਿੱਚ ਵਿੱਚ, ਮੈਨੂੰ ਤਾਂ ਕੋਈ ਰਾਜਵੀਰ ਨੇ ਦੱਸਿਆ ਵੀ ਮੈਂ ਜਾਊਂਗੀ ਹਰਪ੍ਰੀਤ ਹੋਰਾਂ ਨਾਲ।
ਕੋਈ ਚੋਰ ਨੂੰ ਤਿਆਰੀ ਨਹੀਂ ਕਰੀ। ਦੇਖ ਹੁਣ ਤਾਈ ਤੁਹਾਡੇ ਘਰ ਦਾ ਮੈਨੂੰ ਤਾਂ ਕੀ ਪਤਾ, ਸਾਡੇ ਤਾਂ ਭਈ ਮੇਰੀ ਬੇਬੇ ਕਹਿ ਕੇ ਗਈ ਹੈ ਮੈਨੂੰ ਵੀ ਐਤਕੀ ਤੁਸੀਂ ਵਗ ਜਾਓ ਦੋਨੇ।
ਤੇ ਮੈਂ ਵੀ ਭਾਈ ਤੁਹਾਡੇ ਘਰੇ ਰੋਜ਼ ਆਉਣੀ, ਕਿਤੇ ਤੁਸੀਂ ਤੂੰ ਨੀ ਕਿਤੇ ਮੇਰੇ ਕੋਲੇ ਗੱਲ ਕਰੀ ਵੀ ਅਸੀਂ ਗਪਾਲ ਮੋਚਣ ਜਾਵਾਂਗੇ, ਵੀ ਨਾ ਤੁਹਾਡੀ ਰਾਜਵੀਰ ਜਾਊਗੀ।
ਤਾਈ ਫਿਰ ਮੈਂ ਤਾਂ ਐ ਨਹੀਂ ਦੱਸਿਆ, ਮੈਂ ਕਿਹਾ ਰਾਜਵੀਰ ਤੈਨੂੰ ਆਪ ਹੀ ਦੱਸ ਦੂ। ਜੇ ਹੁਣ ਮੈਂ ਦੱਸਦੀ ਸੀ, ਉਹ ਕਹਿੰਦੀ ਭਾਈ ਸਾਡੀ ਤੂੰ ਲੜਾਈ ਪਾਤੀ ਸੱਸ ਨੂੰਹਾਂ ਦੀ।
ਲੈ ਭਾਈ ਲੜਾਈ ਤਾਂ ਕਰੀ, ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਉਹਨੂੰ ਆਪੇ ਕਹਿ ਦਿੰਦੀ ਵੀ ਭਾਈ ਤੂੰ ਆਪਦੀ ਤਿਆਰੀ ਨਾ ਕਰ ਵੀ ਮੈਂ ਜਾਊਂਗੀ।
ਲੈ ਤਾਈ ਜਦੋਂ ਹੁਣ ਉਹ ਤਿਆਰੀ ਕਰੀ ਬੈਠੀ ਐ, ਕਿੱਡੀ ਕੁ ਗੱਲ ਐ, ਨਾਲੇ ਅਗਲੇ ਸਾਲ ਤੂੰ ਵਗ ਜੀ।
ਤੁਹਾਡੇ ਆਖੇ ਤਾਂ ਭਾਈ ਲੱਗ ਵੀ ਸਕਦੀ ਹੈ, ਜੇ ਤੁਸੀਂ ਆਖੋ ਰਾਜਵੀਰ ਨੂੰ ਵੀ ਰਾਜਵੀਰ ਕੋਈ ਨਾ ਤਾਈ ਨੂੰ ਭੇਜ ਦੇ ਭਾਈ ਤੂੰ ਘਰੇ ਰਹਿ ਪਾ।
ਚੱਲ ਤਾਈ ਕੇਰਾ ਮੈਂ ਤਾਂ ਕਹਿ ਕੇ ਦੇਖ ਲੂੰ, ਜੇ ਤੂੰ ਬਾਹਲਾ ਕਹਿਨੀ ਐ ਗੱਲ ਕਰ, ਤੇਰੀ ਨੂੰਹ ਦਾ ਜੀ ਐ, ਵਗ ਜਾਣ ਦੇ ਇੱਕ ਵਾਰੀ, ਕੋਈ ਨੀ ਅਸੀਂ ਕਿਹੜਾ ਰੋਜ਼ ਰੋਜ਼ ਜਾਣਾ, ਇੱਕ ਵਾਰੀ ਜਾਵਾਂਗੀਆਂ, ਗਾਂ ਤੁਸੀਂ ਵਗ ਜਾਓ।
ਚੱਲ ਭਾਈ ਪੁੱਛ ਲਈ, ਜੇ ਤਾਂ ਮੰਨ ਗਈ ਤਾਂ ਠੀਕ ਹੈ, ਨਹੀਂ ਚੱਲ ਭਾਈ ਫਿਰ ਮੈਂ ਤਾਂ ਘਰੇ ਕੰਮ ਜੋਕਰੀ ਹੈਗੀ, ਕੰਮ ਕਰ ਲੂੰਗੀ, ਫਿਰ ਭਾਈ ਤੁਸੀਂ ਵਗ ਜਾਓ। ਮੈਂ ਤਾਂ ਤੁਹਾਡੀ ਆਸ ਤੱਕ ਕੀ, ਮੈਂ ਤਾਂ ਪੁੱਛਣ ਆਈ ਸੀ।
ਚੱਲ ਕੋਈ ਨੀ ਤਾਈ, ਫੇਰ ਕੀ ਗੱਲ ਐ, ਹੁਣ ਆਸ ਤੱਕ ਕੀ ਜਾਂਦੀਆਂ ਸੀ ਅੱਗੇ ਤੁਸੀਂ ਇੱਕ ਦੂਜੀ ਦੀ? ਮੇਰੀ ਬੇਬੇ ਜਾਂਦੀ ਸੀ ਤੇਰੇ ਨਾਲ, ਹੁਣ ਫੇਰ ਕੀ ਹੋ ਗਿਆ?
ਤੱਕਦੇ
ਹੁਣ ਮੇਰੀ ਬੇਬੇ ਵੀ ਤਾਂ ਜਾਂਦੀ ਨੀ, ਉਹ ਵੀ ਤਾਂ ਰਹੂਗੀ।
ਰਹੂ ਤਾਂ ਭਾਈ ਹੈਗੀ, ਚੱਲ ਆਈ ਸੀ ਮੈਨੂੰ ਐਤਕੀ ਦਾ ਸਾਲ ਹੋਰ ਤੁਹਾਡੇ ਨਾਲ ਵਗ ਜਾਂਦੀ ਮੈਂ।
ਚੱਲ ਕੋਈ ਨੀ ਤਾਈ, ਅਗਲੇ ਸਾਲ ਵਗ ਜੀ, ਕੋਈ ਤੂੰ ਬੁੜੀ ਨੀ ਹੋਗੀ ਵੀ ਗਾਹਾਂ ਨੂੰ ਤੇਥੋਂ ਜਾਇਆ ਨੀ ਜਾਣਾ।
ਲੈ ਦੇਖ ਲਾ, ਉਹੀ ਗੱਲ ਮੰਗੂ, ਨਵੇਂ ਆ ਗੁੱਡੀਆਂ ਨਵੇਂ ਪਟੋਲੇ। ਹੁਣ ਤਾਂ ਜਵਾਕਾਂ ਦੀ ਪੁੱਗਦੀ ਆ, ਸਿਆਣੇ ਬੰਦਿਆਂ ਦੀ ਕਿੱਥੇ ਪੁੱਗਦੀ ਆ? ਪਤਾ ਨਹੀਂ ਕਿਹੜੇ ਵੇਲੇ ਰਾਏ ਕਰ ਲਈ ਗਪਾਲ ਮੋਚਨ ਦੀ ਤੇ ਕਿਹੜੇ ਵੇਲੇ ਲੀੜੇ ਸਿਉਣੇ ਦੇ ਆਈਆਂ।
ਤਾਈ ਕੀ ਗੱਲਾਂ ਕਰਦੀ ਹੋਈ ਐ ਕੱਲੀ?
ਬੇ ਭਾਈ ਕੀ ਕਰਦੀ ਆਉਂਦੀ ਸੀ ਗੱਲਾਂ, ਗਪਾਲ ਮੋਚਨ ਦੀ ਤਿਆਰੀ ਤਾਂ ਮੈਂ ਕਰੀ ਬੈਠੀ ਐ। ਹੁਣ ਮੈਂ ਤੁਹਾਡੇ ਘਰੇ ਪੁੱਛਣ ਗਈ ਸੀ ਤੇ ਹਰਪ੍ਰੀਤ ਕਹਿੰਦੀ ਕਿ ਰਾਜਵੀਰ ਜਾਊਗੀ, ਉਸ ਤੱਕ ਕਿੱਦਾਂ ਦੇ ਲੀੜੇ ਸਵਾਏ ਆ।
ਤਾਈ ਤੂੰ ਜਾਣਾ ਸੀਗਾ ਕਪਾਲ ਮੋਚਨ?
ਹੋਰ ਭਾਈ ਮੈਂ ਤਾਂ ਤਿਆਰੀ ਕਰੀ ਜਾਂਦੀ ਸੀ ਆਪਦੀ।
ਤਾਈ ਫਿਰ ਤੈਨੂੰ ਲੈ ਜਾਂਗੇ, ਸਿਆਣੀ ਐ ਤੂੰ ਹਨਾ ਨਾਲੇ।
ਮੈਂ ਤਾਂ ਆਖਿਆ ਭਾਈ ਹਰਪ੍ਰੀਤ ਨੂੰ ਆਦੀ ਕਿ ਨਾ ਕਿ ਤਾਈ ਰਾਜਵੀਰ ਜਾਊ। ਮੈਂ ਕਿਹਾ ਤੁਸੀਂ ਰਾਜਵੀਰ ਨੂੰ ਪੁੱਛ ਲਓ ਵੀ ਤਾਈ ਜਾਊਗੀ।
ਉਹ ਤਾਂ ਐਵੇਂ ਹੀ ਮਾਰੀ ਜਾਂਦੀ ਹੈਗੀ ਹਰਪ੍ਰੀਤ ਤਾਂ, ਉਹਨੂੰ ਤਾਂ ਐ ਵੀ ਨਾ ਮੇਰੀ ਹਾਨਣਾ ਮੈਂ ਇਹਨੂੰ ਨਾਲ ਲੈ ਜਾ।
ਨਹੀਂ ਭਾਈ, ਮੈਂ ਕਿਹਾ ਸਿਆਣਾ ਬੰਦਾ, ਚੱਲ ਮੈਂ ਵਗ ਚੱਲੂ ਤੁਹਾਡੇ ਨਾਲ, ਨਾ ਤੁਸੀਂ ਨਿਆਣੇ ਹੋ, ਮੈਂ ਵਗ ਚੱਲੂ ਨਾ ਮੈਨੂੰ ਸੀਗਾ ਵਧੀਆ।
ਤੇ ਤਾਈ ਬਾਲਾ ਵਧੀਆ, ਪਹਿਲਾਂ ਤਾਂ ਮੇਰੀ ਮਾਂ ਵਗ ਜਾਂਦੀ ਹੁੰਦੀ ਸੀ ਨਾਲ ਸਾਡੇ, ਉਹ ਤਾਂ ਦੇਖ ਲੈ ਹੁਣ ਮੇਰੀ ਮਾਸੀ ਕੋਲੇ ਵਗੀ, ਤੈਨੂੰ ਹੀ ਲੈ ਜਾਂਗੇ ਹਨਾ।
ਫਿਰ ਮੈਂ ਵਗ ਚੱਲੂ ਭਾਈ। ਮੈਂ ਤਾਂ ਰਾਜਵੀਰ ਨੂੰ ਆਖਿਆ, ਮੈਂ ਕਿਹਾ ਭਾਈ ਮੇਰੇ ਲੀੜੇ ਬਣਾ ਦੇ ਤੇ ਮੇਰੀ ਤਿਆਰੀ ਕਰ ਦੇ।
ਤੇ ਤੁਸੀਂ ਹੁਣ ਐਂ ਕਰੋ ਤਾਈ, ਘਰੇ ਤਾਂ ਮਾੜੀ ਜਿਹੀ ਆਪਦਾ ਰਾਏ ਕਰੋ ਵੀ ਰਾਜਵੀਰ ਫਿਰ ਕਿਤੇ ਨਾਰਾਜ਼ ਨਾ ਹੋ ਜੇ ਸਾਡੇ ਨਾਲ, ਹਰਪ੍ਰੀਤ ਨਾਲ ਮੈਨੂੰ ਪਹਿਲਾਂ ਕਹਿਤਾ, ਨਾਲੇ ਤਾਂ ਵੀ ਨਾਲੇ ਹੁਣ ਮੇਰੀ ਬੇਬੇ ਨੂੰ ਲੈ ਗਏ।
ਰਾਇਤਾ ਭਾਈ ਕਰ ਲਾਂਗੇ, ਰਾਇਤਾ ਕਰੀ ਤੁਸੀਂ ਆਖੋ ਰਾਜਵੀਰ ਤਾਂ ਹਟ ਜੂਗੀ, ਕੁਛ ਨਹੀਂ ਹੁੰਦਾ, ਤੇ ਮੈਂ ਵਗ ਚੱਲੂੰਗੀ।
ਅਸੀਂ ਤਾਂ ਕਹਿ ਦਿਆਂਗੇ, ਸਾਨੂੰ ਕੀ ਹੈਗਾ, ਸਾਨੂੰ ਤਾਂ ਸਮਝ ਤੂੰ ਵਧੀਆ ਸਿਆਣੀ ਐ।
ਹੋਰ ਆਦੀ ਤਾਈ ਤੂੰ ਤਾਂ ਕਿ ਮੇਰੀ ਬੇਬੇ ਨਾਲ ਵਗ ਜਾਨੀ ਆ ਇਸ ਸਾਲ।
ਨਾਲੇ ਹੋਰ ਗੱਲ ਐ ਤਾਈ, ਉੱਥੇ ਐ ਤਾਂ ਦੋਨੇ ਇੱਕੋ ਜਿਹੀਆਂ ਹੋ ਜਾਣੇ, ਚੌੜ ਕਰੀ ਜਾਣੀਆਂ। ਉਹ ਤੀਰਥਾਂ ਤੇ ਨਾ ਚੌੜ ਜੀ ਨਹੀਂ ਬਾਹਲੀ ਕਰੀਦੀ ਹੁੰਦੀ।
ਹੋਰ ਭਾਈ ਉਹ ਤਾਂ ਨਹਾਉਣਾ ਵਧੀਆ।
ਹਾਂ ਨਾ ਹੋਣਾ ਸਮਾਂ ਦੀ ਉਹ ਤਾਂ ਤੇ ਸਿਆਣੇ ਬੰਦੇ ਤੇਰੇ ਨਾਲ ਹੀ ਜਾਵਾਂਗੇ, ਤੇ ਉਹਦਾ ਬਾਹਲਾ ਵਧੀਆ ਜਿਹੜੇ ਤੂੰ ਜਾਏਂਗੀ।
ਹਾਂ ਨਹਾਉਣਾ ਵਧੀਆ, ਸਿਆਣੇ ਬੰਦਿਆਂ ਦੀ ਨਹਾਉਣਾਗਾ। ਫੇਰ ਚੱਲ ਭਾਈ ਕੋਈ ਨਾ, ਮੈਂ ਜਾਨੀ ਆ, ਮੈਂ ਰਾਏ ਕਰਦੀ ਆ ਰਾਜਵੀਰ ਨਾਲ ਕੀ ਕਹਿੰਦੀ ਹੈਗੀ। ਜੇ ਮੰਨ ਗਈ ਫਿਰ ਤਾਂ ਭਾਈ ਮੈਂ ਹੀ ਚੱਲੂੰਗੀ, ਜੇ ਭਾਈ ਬਾਹਲੀ ਨਾ ਮੰਨੀ ਫੇਰ ਭਾਈ ਚੱਲ ਤੁਸੀਂ ਵਗ ਜਿਓ, ਮੈਂ ਘਰੇ ਰਹਿ ਜੂੰਗੀ।
ਨਾ ਮੰਨਣ ਨੂੰ ਕੀ ਆ, ਮੰਨ ਜੂਗੀ, ਅਸੀਂ ਕਹਿ ਦਿਆਂਗੇ ਉਹਨੂੰ। ਆ ਹਰਪ੍ਰੀਤ ਨੇ ਹੁਣ ਤੈਨੂੰ ਕੀ ਕਿਹਾ ਤਾਈ?
ਹਤੀ ਤਾਂ ਦੀ ਭਾਈ ਕਿਸ ਤਰ੍ਹਾਂ ਲੀੜੇ ਸਿਉਣੇ ਦੇ ਆਈਆਂ ਤਾਈ, ਤੂੰ ਆਉਂਦੇ ਸਾਲ ਨੂੰ ਵਗ ਜੀ, ਅਸੀਂ ਜਾਵਾਂਗੇ।
ਐਵੇਂ ਮਰ ਗਿਆ ਤੂੰ ਕੱਪੜੇ ਸਮੈਲੀ, ਕੀ ਗੱਲ ਐ? ਮੈਂ ਜਾ ਕੇ ਸਮਝਾਉਣਾਗਾ ਹਰਪ੍ਰੀਤ ਨੂੰ। ਤਾਈ ਮੈਂ ਤਾਂ ਹਰਪ੍ਰੀਤ ਨੂੰ ਸਮਝਾਉਣਾ ਤੇ ਤੂੰ ਰਾਜਵੀਰ ਨੂੰ ਸਮਝਾਈ, ਕਦੇ ਭਾਈ ਮੈਨੂੰ ਜਾ ਆਣ ਦੇ ਇਹਨਾਂ ਨਾਲ।
ਮੈਂ ਤਾਂ ਕਹਿ ਦੂੰ ਭਾਈ ਆਖੇ ਜੇ ਲੱਗ ਜੇ ਨਾ ਤੁਹਾਡੀ ਤਾਂ ਭਾਈ ਮੰਨ ਜੂਗੀ। ਦੇਖ ਲਓ ਭਾਈ ਜਦ ਤੁਹਾਡਾ ਮੈਨੂੰ ਜਾਣ ਤੇ ਇਰਾਦਾ, ਤੁਹਾਡੀ ਮੰਨੂਗੀ, ਮੇਰੀ ਤਾਂ ਨਹੀਂ ਮੰਨਦੀ ਰਾਜਵੀਰ।
ਤਾਈ ਉਹ ਤਾਂ ਹੁਣ ਰਾਜਵੀਰ ਨੂੰ ਦੇਖ ਤੂੰ ਹੀ ਸਮਝਾਈ, ਹਰਪ੍ਰੀਤ ਨੂੰ ਮੈਂ ਸਮਝਾ ਦੂੰਗਾ।
ਚੰਗਾ ਭਾਈ ਚੰਗਾ, ਫੇਰ ਭਾਈ ਮੈਨੂੰ ਲੈ ਕੇ ਚੱਲਿਓ ਤੇ ਮੈਂ ਆਪਦੀ ਤਿਆਰੀ ਕਰਾਉਂਗੀ।
ਤੈਨੂੰ ਲੈ ਜਾਂਗੇ, ਪੱਕਾ ਹੀ ਲੈ ਜਾਂਗੇ ਤੈਨੂੰ ਅਸੀਂ। ਨਾ ਨਾ ਲੈ ਜਾਂਗੇ ਤਾਈ, ਸਾਨੂੰ ਕਿਹੜਾ ਤੇਰਾ ਭਾਰ ਹੈ।
ਚੰਗਾ।
ਰਾਜਵੀਰ ਕਦੇ ਫੇਰ ਜਾ ਆਊਗੀ ਸਮਾਂ ਦੀ, ਨਾਲੇ ਤਾਈ ਤਾਂ ਸਿਆਣੀ ਐ, ਉਹ ਤਾਂ ਐਵੇਂ ਹੀ ਉੱਥੇ ਚੌੜ ਕਰੀ ਜਾਣਗੀਆਂ। ਰਾਜਵੀਰ ਨੂੰ ਨਹੀਂ ਲੈ ਕੇ ਜਾਂਦੇ, ਤਾਈ ਨੂੰ ਲੈ ਕੇ ਜਾਵਾਂਗੇ। ਹਰਪ੍ਰੀਤ ਨੂੰ ਕਹਿੰਦੇ ਆ ਜਾ ਕੇ।
ਆ ਕਿਹਦੇ ਨਾਲ ਬੋਲੀ ਜਾਂਦੇ ਸੀ ਬਾਹਰ ਗਏ? ਕੌਣ ਸੀ?
ਉਹ ਤਾਂ ਤਾਈ ਸੀਗੀ ਆਪਣੀ।
ਲੈ ਤਾਈ ਤਾਂ ਮੇਰੇ ਕੋਲੋਂ ਗਈ ਸੀ।
ਉਹ ਤੇਰੇ ਕੋਲ ਤਾਂ ਮੈਨੂੰ ਸਾਰੀ ਗੱਲ ਦੱਸੀ ਆ ਉਹਨੇ, ਤੂੰ ਉਹਨੂੰ ਵਿਚਾਰੀ ਨੂੰ ਕਾਹਨੂੰ ਜਵਾਬ ਦੇਣਾ ਸੀਗਾ, ਉਹਦਾ ਗਰੀਬਣੀ ਬੁੜੀ ਐ ਬਾਹਲੀ ਵਿਚਾਰੀ, ਆਪਾਂ ਉਹਨੂੰ ਨਾਲ ਲੈ ਕੇ ਚੱਲਾਂਗੇ ਤਾਈ ਨੂੰ।
ਹਾਂ ਪਹਿਲਾਂ ਹੁਣ ਮੇਰੇ ਕੀ ਸਾਰੇ ਰਾਜਵੀਰ ਨੇ ਫੋਨ ਕਰਤਾ ਮੇਰੇ ਕੋਲੇ।
ਓਏ
ਰਾਜਵੀਰ ਕਹਿੰਦੀ ਭਈ ਮੇਰੀ ਸੱਸ ਨੂੰ ਜਵਾਬ ਦੇ ਦੀ।
ਉਹਦੀ ਨੂੰ ਤਾਂ ਨਾ ਬਾਹਲੀ ਚੱਤ ਰਹਿ ਗਈ।
ਨਾ ਫੇਰ ਕੀ ਹੋ ਗਿਆ ਜੇ ਨੂੰਹ ਜਾਂਦੀ ਹੈ ਚਤਰ ਚ, ਇਹਦੇ ਚ ਕੀ ਗੱਲ ਐ ਐਡੀ ਜਿੱਡੀ ਤੁਸੀਂ ਬਣਾਈ ਬੈਠੇ ਹੋ?
ਉਹ ਮੇਰੀ ਗੱਲ ਮੇਰੀ ਗੱਲ ਸੁਣ ਲੈ, ਇਹ ਤਾਂ ਸਿਆਣੇ ਬੰਦਿਆਂ ਦੀ ਹੁੰਦਾ ਹੈਗਾ ਨਾ ਹੁਣ ਤਾਂ ਪਤਾ, ਤਾਈ ਨੂੰ ਨਾਲ ਲੈ ਕੇ ਚੱਲਾਂਗੇ, ਤੂੰ ਤਾਂ ਐਵੇਂ ਹੀ ਕਰੀ ਜਾਨੀ ਐ।
ਹਾਂ
ਉਹ ਰਾਜਵੀਰ ਕਦੇ ਫੇਰ ਵਗ ਜੂਗੀ।
ਫਿਰ ਜੇ ਸਿਆਣੇ ਬੰਦਿਆਂ ਦਾ ਨਹਾਉਣ ਹੁੰਦਾ ਨਾ, ਐ ਕਰ ਬੇਬੇ ਨੂੰ ਲੈ ਜੀ ਮਾਸੀ ਕੋਲੋਂ, ਮੈਂ ਵੀ ਨਹੀਂ ਜਾਂਦੀ।
ਤੂੰ ਤਾਂ ਐਂ ਕਹੀ ਜਾਨੀ ਹੈਗੀ ਅਗੇ ਬੇਬੇ ਨੂੰ ਲੈ ਜੀ ਉੱਥੋਂ, ਉਹ ਬੇਬੇ ਵਰਗੀ ਹੈ ਤਾਈ, ਹੁਣ ਆਪਣੀਆਂ ਮਾਵਾਂ ਵਰਗੀ ਤਾਂ ਹੈਗੀ ਹੈਗੀ।
ਹਾਂ ਫਿਰ ਤੇ ਫੇਰ ਮੈਂ ਜੇ ਰਾਜਵੀਰ ਵਗ ਜੂ ਫੇਰ ਕਿਹੜਾ ਅਹ, ਕੋਈ ਲੋੜਾ ਆ ਜੂਗਾ? ਉਹ ਵੀ ਮੇਰੀਆਂ ਭੈਣਾਂ ਵਰਗੀ ਹੈ। ਜਦੋਂ ਉਹਨੇ ਮੈਨੂੰ ਕਹਿਤਾ ਵੀ ਮੈਂ ਚੱਲੂੰਗੀ ਤੁਹਾਡੇ ਨਾਲ, ਵੀ ਮੇਰੀ ਸੱਸ ਮੈਨੂੰ ਜਾਣ ਨਹੀਂ ਦਿੰਦੀ ਕਿਤੇ ਵੀ।
ਉਹ ਵਿਚਾਰੀ ਦਾ ਉਹਦਾ ਤਾਈ ਦਾ ਬਾਹਲਾ ਮਨ ਹੈ ਜਾਣ ਨੂੰ ਕਰਦਾ ਹੈਗਾ, ਉਹਨੂੰ ਕਿਹੜਾ ਰੋਜ਼ ਹੀ ਭੇਜਦੇ ਨੇ, ਤਾਈ ਨੂੰ ਆਪਣੇ ਨਾਲ ਵਗ ਜੂ ਬਹਾਨੇ ਨਾਲ।
ਉਹ ਤਾਈ ਆਏ ਆਏ ਸਾਲ ਜਾਂਦੀ ਹੈ ਤਾਈ ਬੇਬੇ ਨਾਲ, ਰੋਜ਼ ਹੀ ਭੇਜ ਦੇਣਾ, ਆਏ ਸਾਲ ਤਾਂ ਜਾਂਦੀ ਹੈ। ਤੇਰੇ ਵਰਗਿਆਂ ਨੂੰ ਕੀ ਪਤਾ ਲੱਗਦਾ ਵੀ ਡੱਡਾਂ ਕਿੱਥੇ ਪਾਣੀ ਪੀਂਦੀਆਂ? ਉਹ ਬੁੜੀਆਂ ਆਏ ਸਾਲ ਹੀ ਜਾਂਦੀਆਂ।
ਲੈ ਸਾਲ ਭਰ ਤੋਂ ਜਾਂਦੀ ਹੈ ਵਿਚਾਰੀ, ਸਾਲ ਭਰ ਕਿਤੇ ਐਂ ਆ ਜਾਂਦਾ ਹੈਗਾ, ਉਹ ਰੋਜ਼ ਜਾਂਦੀ ਹੈ ਕਿਤੇ ਉਹ?
ਤੇ ਮੈਨੂੰ ਐ ਦੱਸ, ਉਹਦੀ ਨੂੰਹ ਵਿਚਾਰੀ ਸਾਲ ਤੋਂ ਵੀ ਨਹੀਂ ਗਈ ਕਦੇ, ਉਹ ਘਰੀ ਬੈਠੀ ਹੈ।
ਉਹ ਸਾਰੀ ਉਮਰ ਹੀ ਪਈ ਆ, ਹਜੇ ਤਾਂ ਮਟਿਆਰ ਪਈ ਆ, ਉਹ ਬੁੜੀ ਹੋ ਕੇ ਵਗ ਜਾ ਕਰੂ, ਕਰਿਆ ਕਰੂਗੀ ਇਸ਼ਨਾਨ।
ਨਾ ਜੇ ਇੱਕ ਵਾਰੀ ਹੁਣ ਜਾਏ ਆਊਗੀ, ਤਾਈ ਨੂੰ ਕਹਤਾ ਮੈਂ ਅਗਲੀ ਵਾਰ ਤੁਸੀਂ ਵਗ ਜਾਓ, ਤੂੰ ਤੇ ਮੇਰੀ ਬੇਬੇ।
ਨਾ ਨਾ, ਮੈਂ ਤੈਨੂੰ ਇਹ ਗੱਲ ਕਹੀ ਹੈਗੀ, ਮਾਂ ਤੂੰ ਰਾਜਵੀਰ ਨੂੰ ਜਾ ਕੇ ਤਾਈ ਸਮਝਾ, ਮੈਂ ਹਰਪ੍ਰੀਤ ਨੂੰ ਕਹਿਣਾ ਤੈਨੂੰ ਲੈ ਕੇ ਚੱਲਾਂਗੇ ਨਾਲ।
ਦੇਖ ਜੇ ਬੇ- ਤਾਈ ਨੂੰ ਲੈ ਕੇ ਜਾਣਾ ਨਾ, ਤੂੰ ਤੇ ਤਾਈ ਵਗ ਜਾਓ, ਉੱਥੋਂ ਬੇਬੇ ਨੂੰ ਚੜਾ ਲਿਓ ਜਾਂਦੇ, ਮੈਂ ਤਾਂ ਆਪ ਨਹੀਂ ਜਾਂਦੀ।
ਉਹ ਚੰਗਾ ਤੂੰ ਐ ਨਾ ਕਰ ਹੁਣ, ਨਾਰਾਜ਼ ਨਾ ਕਰ ਤਾਈ ਨੂੰ। ਜੇ ਤਾਂ ਉਹਨੇ ਰਾਜਵੀਰ ਨੇ ਕਹੇ ਤਾਂ ਫਿਰ ਤਾਂ ਆਪਾਂ ਤਾਈ ਨੂੰ ਲੈ ਜਾਂਗੇ, ਜੇ ਭਈ ਉਹਨੇ ਨਾ ਮੰਨੀ ਰਾਜਵੀਰ, ਪਰ ਰਾਜਵੀਰ ਨੂੰ ਲੈ ਜਾਂਗੇ, ਆਪਾਂ ਕਿਉਂ ਆਪਦੇ ਘਰੇ ਕਲੇਸ਼ ਪਾਉਣੇ ਉਹਨਾਂ ਪਿੱਛੇ।
ਤੂੰ ਪਾਉਣਾ, ਮੈਂ ਥੋੜਾ ਪਾਉਣੀ ਆ।
ਉਹਦਾ ਵਿਚਾਰੀ ਕਹਿਣ ਆਈ ਸੀ ਮੈਨੂੰ ਉੱਥੇ ਰਾਹ 'ਚ ਟੱਕਰ ਗਈ, ਮੈਂ ਤੈਨੂੰ ਗੱਲ ਕਹੀ ਤੀ।
ਕਹਿਣ ਤਾਂ ਮੈਨੂੰ ਵੀ ਆਈ ਸੀ, ਮੈਂ ਉਹਨੂੰ ਕਹਿ ਕੇ ਮੋੜਤਾ, ਮੈਂ ਕਿਹਾ ਤਾਈ ਅਗਲੀ ਵਾਰ ਤੁਸੀਂ ਵਗ ਜਿਓ, ਇਸ ਵਾਰ ਸਾਨੂੰ ਜਾ ਆਉਣ ਦੇ। ਤੇਰੀ ਨੂੰਹ ਕਿਹੜਾ ਕਦੇ ਨਿਕਲੀ ਹੈ ਵਿਚਾਰੀ ਘਰੋਂ? ਫਿਰ ਕੀ ਗੱਲ ਹੈ ਜੇ ਇੱਕ ਵਾਰੀ ਗੋਪਾਲ ਮੋਚਨ ਜਾ ਆਊਗੀ?
ਉਹ ਚੱਲ ਕੋਈ ਗੱਲ ਨਹੀਂ, ਅਗਲੇ ਦੀ ਘਰ ਦੀ ਰਹੇ, ਅਗਲਾ ਕਿਵੇਂ ਮਰਜ਼ੀ ਕਰੇ ਨਾ ਕਰੇ।
ਫਿਰ ਕਰੇ ਨਾ ਕਰੇ, ਤੂੰ ਨਾ ਨਾ ਵਿੱਚ ਅੜ ਬਿਨਾਂ ਗੱਲ ਤੋਂ।
ਹਾਂ, ਅਰਨ ਨੂੰ ਦੱਸ ਮੈਂ ਕੀ ਅੜ ਗਿਆ, ਉਹ ਵਿਚਾਰੀ ਗਰੀਬਣੀ ਬੁੜੀ ਆ, ਮੈਨੂੰ ਉੱਥੇ ਮਿਲ ਗਈ, ਮੈਂ ਮਾੜਾ ਜਿਹਾ ਤੈਨੂੰ ਕਹਿ ਤਾ, ਉਹੀ ਤੂੰ ਹੋ ਕਰੀ ਜਾਂਦਾ ਮੇਰੇ ਨਾਲ ਲੜਾਈ ਕਰੀ ਜਾਨੀ ਹੈਗੀ। ਪਤਾ ਨਹੀਂ ਹਜੇ ਰਾਜਵੀਰ ਉਹਦੀ ਨੂੰਹ ਨੂੰ ਜਾਣ ਦਿਊ ਕਿ ਨਾ ਜਾਣ ਦਿਊ। ਜੇ ਜਾਣ ਦੇਤਾ ਤਾਂ ਆਪਾਂ ਲੈ ਜਾਂਗੇ, ਨਹੀਂ ਨਾਲ ਜਾਵਾਂਗੇ, ਦੇਖੀ ਜਾਊ ਫਿਰ।
ਲੈ ਦੇਖ ਲੈ ਲੈ ਬੇਬੇ ਕਿਹੜੇ ਵੇਲੇ ਦੀ ਉਹਨਾਂ ਦੇ ਘਰੇ ਗਈ ਹੋਈ ਆ ਤੇ ਆਈ ਨਹੀਂ ਪਤਾ ਹੁਣ ਕੀ ਗੱਲਾਂ ਬਾਤਾਂ ਕਰਕੇ ਆਊਗੀ। ਚੱਲ ਮੈਂ ਤਾਂ ਇੰਨੇ ਪਸ਼ੂਆਂ ਨੂੰ ਪਾਣੀ ਜਿਹਾ ਪਿਆ ਦਾਂ।
ਕੀ ਕਰਦੀਆਂ ਭਾਈ ਰਾਜਵੀਰ?
ਬੇਬੇ ਪਸ਼ੂਆਂ ਨੂੰ ਪਾਣੀ ਪਿਆਉਨੇ ਆ, ਆਪਾਂ ਤਾਂ ਤੁਰੇ ਫਿਰਦੇ ਆ, ਕਦੇ ਕਿਤੇ ਬਾਗੇ ਕਦੇ ਕਿਤੇ। ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਤੇਹ ਵੀ ਲੱਗਦੀ ਆ ਤੇ ਭੁੱਖ ਵੀ ਲੱਗਦੀ ਆ। ਆਪਾਂ ਤਾਂ ਦੁੱਧ ਨੂੰ ਬਾਲਟੀ ਕਰ ਲੈਨੇ ਆ ਹੱਥ ਨੇ ਗੱਲੀ।
ਭਾਈ ਦੁੱਧ ਨੂੰ ਤਾਂ ਬਾਲਟੀ ਕਰਦੇ ਆਂਗੇ, ਚਲ ਉਹ ਤਾਂ ਫਿਰ ਧਾਰ ਤਾਂ ਕੱਢਣੀ ਐ। ਤੇ ਮੈਂ ਤਾਂ ਉਹਨਾਂ ਨੂੰ ਪੁੱਛਿਆ ਹੀ ਭਾਈ, ਨਾਲੇ ਹਾਉ ਨੂੰ, ਹਰਪ੍ਰੀਤ ਨੂੰ, ਨਾਲੇ ਗਰਲਾਲ ਨੂੰ।
ਕੀ
ਗਰਲਾਲ ਮੈਨੂੰ ਰਾਹ 'ਚ ਟੱਕਰ ਗਿਆ ਤੇ ਉਹ ਉਹ ਕਹਿੰਦਾ ਤੈਨੂੰ ਲੈ ਚੱਲਾਂਗੇ ਤਾਈ, ਤੂੰ ਚਲਾ ਦਾ ਰਾਜਵੀਰ ਦੀ ਕਹਿੰਦਾ ਟਾਲ ਕਰਾ ਦੇ।
ਕੀ ਕਹਿੰਦਾ ਬੇਬੇ? ਬਾਈ ਗਰਲਾਲ ਨੇ ਕਿਹਾ ਕਿ ਹਰਪ੍ਰੀਤ ਨੇ ਕਿਹਾ?
ਦੋਨਾਂ ਨੇ ਆਖਿਆ, ਉਹ ਤਾਂ ਕਹਿੰਦੇ ਭਾਈ ਚੱਲ ਵੀ ਜੇ ਤਾਂ ਹਰਪ੍ਰੀਤ ਆਦੀ ਵੀ ਦੋ ਹਜ ਹੋਵਾਗੀ ਰਾਜਵੀਰ ਤਾਂ ਠੀਕ ਹੈ, ਨਹੀਂ ਕਹੀਂ ਤਾਈ ਇਹ ਤਾਂ ਤੈਨੂੰ ਵੀ ਲੈ ਚੱਲਾਂਗੇ।
ਦੇਖ ਲੈ ਲੈ ਹਰਪ੍ਰੀਤ ਨੇ ਤਿਆਰ ਤਾਂ ਮੈਨੂੰ ਕਰ ਰੱਖਿਆ, ਹਾਂ ਤੈਨੂੰ ਕਰਤੀ ਹੈ ਬੇਬੇ।
ਨਾ ਉਹ ਤਾਂ ਕਹਿੰਦੀ ਭਾਈ ਊਂ ਤਾਂ ਅਸੀਂ ਲੀੜੇ ਤਾਂ ਕਹਿੰਦੀ ਤੂੰ ਤਾਂ ਲੀੜੇ ਵੀ ਸਿਉਣੇ ਦੇ ਆਈਆਂ, ਉਹ ਤਾਂ ਕਹਿੰਦੀ ਅਸੀਂ ਤਾਂ ਲੀੜੇ ਵੀ ਸਿਉਣੇ ਦੇ ਆਈਆਂ, ਤੂੰ ਭਾਈ ਮੇਰੇ ਕੋਲੇ ਗੱਲ ਹੀ ਨਹੀਂ ਕਰੀ।
ਬੇਬੇ ਮੇਰੀ ਗੱਲ ਸੁਣ, ਜਾਊਂਗੀ ਤਾਂ ਮੈਂ ਹੀ, ਰਾਜੀ ਰਹਿ ਗੁੱਸੇ ਰਹਿ, ਆਪਦਾ ਘਰ ਸੰਭਾਲਣਾ ਸੰਭਾਲ ਲਾ। ਮੈਂ ਤਾਂ ਭਾਈ ਜਾਊਂਗੀ, ਜੇ ਉਦੋਂ ਬਾਅਦ ਤੈਨੂੰ ਮੇਰੇ ਨਾਲ ਕੋਈ ਗੁੱਸਾ ਮੈਂ ਤਾਂ ਫਿਰ ਆਪਦੇ ਪੇਕੀ ਵਗ ਜੂੰਗੀ।
ਲੈ ਕਿ ਭਾਈ ਕਿ ਪੇਕੀ ਵਗ ਜੂ, ਆਏ ਨੀ ਸੌਰੀ ਕਹਿੰਦੀ ਵੀ ਲੈ ਮੈਂ ਤੇਰੀ ਤਿਆਰੀ ਕਰ- ਕਰਦੀ ਆਂ ਤੇ ਬੇਬੇ ਤੂੰ ਵਗ ਜਾ। ਤੂੰ ਤੂੰ ਕਿੱਧਰ ਭਾਈ ਲੜਾਈਆਂ ਵਾਲੀਆਂ ਗੱਲਾਂ ਕਰਦੀਆਂ?
ਮੈਥੋਂ ਨਹੀਂ ਬੇਬੇ ਤਿਆਰੀ ਹੁੰਦੀ, ਮੈਂ ਹੀ ਜਾਊਂਗੀ। ਤੂੰ ਤਾਂ ਉਹੀ ਗੱਲ ਕਲੇਸ਼ ਪਾ ਕੇ ਬਹਿ ਜਾਂਦੀ ਆ ਜਦੋਂ ਮੈਂ ਕਿਤੇ ਜਾਣਾ ਹੁੰਦਾ। ਰਾਜੀ ਰਹਿ ਗੁੱਸੇ ਰਹਿ, ਮੈਂ ਤਾਂ ਤੈਨੂੰ ਦੱਸਤੀ ਗੱਲ ਵੀ ਜਾਊਂਗੀ ਤਾਂ ਮੈਂ ਹੀ ਜਾਊਂਗੀ।
ਕਲੇਸ਼ ਤਾਂ ਭਾਈ ਤੂੰ ਪਾਉਣੀ ਐ, ਜਾਣਾ ਤਾਂ ਨਹਾਉਣ ਦੇ ਥਾਂ ਤੇ ਆ, ਦੱਸ ਉੱਥੇ ਕੀ ਦੱਸ ਕੋਈ ਵਿਆਹ ਤਾਂ ਨਹੀਂ ਜਾਣਾ, ਨਹਾਉਣ ਦਾ ਥਾਂ ਐਡਾ ਵੱਡਾ ਤੀਰਥ, ਤੇ ਤੂੰ ਤਾਂ ਮੈਨੂੰ ਉੱਥੇ ਵੀ ਕਲੇਸ਼ ਕਰਕੇ ਭੇਜਦੀ ਐ।
ਹਜੇ ਬੇਬੇ ਤੂੰ ਨਹਾ ਨਹਾ ਕੇ ਰੱਜੀ ਨੀ ਗੀ, ਕਈ ਸਾਲ ਤਾਂ ਹੋ ਗਏ ਤੈਨੂੰ ਜਾਂਦੀ ਨੂੰ, ਸਾਨੂੰ ਵੀ ਨਹਾ ਲੈਣ ਦੇ, ਸਾਨੂੰ ਵੀ ਰੱਬ ਦੇ ਲੜ ਲੱਗ ਜਾਣ ਦੇ।
ਕੋਈ ਨਾ ਬਥੇਰਾ ਟਾਈਮ ਪਿਆ ਭਾਈ, ਨਹਾਈ ਚੱਲੀ, ਸੁਖਣਾ ਤਾਂ ਤੂੰ ਮਟਿਆਰ ਪਈ ਹੈਗੀ।
ਕੋ ਆਹੋ ਬੇਬੇ, ਕੋਈ ਨਹੀਂ ਜਾਣ ਦਿੰਦਾ ਜਦੋਂ ਕਬੀਲਦਾਰੀਆਂ ਪੈ ਜਾਂਦੀਆਂ ਤਾਂ ਤੂੰ ਹੀ ਆ ਜਿਹੜੀ ਵਗ ਜਾਂਦੀ ਆ, ਮੈਂ ਹੀ ਨਹੀਂ ਐਤਕੀ ਰਹਿੰਦੀ ਹੈਗੀ। ਮੈਂ ਤਾਂ ਤੈਨੂੰ ਦੱਸਤਾ ਗੱਲ ਵੀ ਮੈਂ ਤਾਂ ਜਾਊਂ, ਤੇ ਨਹੀਂ ਹਿਸਾਬ ਲਾ ਲਾ ਤੇਰੇ ਆਉਂਦੀ ਨੂੰ ਇੱਥੇ ਮਰੀ ਹੋਊਂਗੀ ਮੈਂ।
ਲੈ ਦੇਖ ਲੈ ਭਾਈ, ਉਹੀ ਗੱਲ ਕਿ ਜਵਾਕਾਂ ਦੀਆਂ ਪੁੱਗਦੀਆਂ ਭਾਈ, ਅੱਜ ਸਿਆਣੇ ਬੰਦੇ ਦੀ ਨਹੀਂ ਪੁੱਗਦੀ।
ਆਹ ਦੇਖ ਲੈ, ਡੇਕ ਜੀ ਨਾਲ ਪਾ ਕੇ ਨਾ ਰੱਸਾ ਉਹਦੀ ਫਾਹਾ ਲੈ ਲੂੰ, ਵਿੱਚ ਹੀ ਰਹਿ ਜੂ ਤੇਰਾ ਸਾਰਾ ਕੁਛ।
ਲੈ ਦੇਖ ਲੈ ਭਾਈ, ਤੇਰੀ ਸਲਾਹ ਹੈਗੀ ਕਦੋਂ ਭਾਈ ਤੂੰ ਤਿਆਰੀ ਕਰੀ ਬੈਠੀਆਂ, ਮੈਨੂੰ ਪਤਾ ਹੀ ਤੂੰ ਮੈਨੂੰ ਕਾਹਨੂੰ ਜਾਣ ਦਿੰਨੀ ਹੈਗੀ। ਐਂ ਤਾਂ ਕੀ ਆਖਣਾ ਵੀ ਲੈ ਬੇਬੇ ਤੇਰੀ ਤਿਆਰੀ ਕਰ ਦਿੰਨੀ ਆ, ਲੀੜੇ ਪਾ ਦਿੰਨੀ ਆ ਬੈਗ 'ਚ, ਤੇਰਾ ਸੂਟ ਬਣਾ ਦਿੰਨੀ ਹੈਗੀ।
ਬਸ ਹੁਣ ਤੂੰ ਜਰਦੀ ਹ- ਹਟਦੀ ਨਹੀਂ, ਤੂੰ ਜਾਵੇਂਗੀ?
ਹਾਂ ਜਾਊਂਗੀ ਭਾਈ ਮੈਂ ਤਾਂ, ਤਿਆਰੀ ਮੇਰੀ ਕਰ ਦੇ।
ਤੂੰ ਆਪਦੀ ਰਾਏ ਬਣਾ ਰੱਖੀ ਆ ਪੱਕੀ?
ਹਾਂ ਪੱਕੀ ਰਾਏ ਆ ਭਾਈ ਮੇਰੀ ਤਾਂ।
ਅੱਛਾ, ਫਿਰ ਤੂੰ ਨਹੀਂ ਹਟਦੀ ਬੇਬੇ, ਮੈਨੂੰ ਚਾਹੇ ਕੁਛ ਮਰਜ਼ੀ ਹੋ ਜੇ ਵੀ ਤੂੰ ਜਾਣਾ ਲਾਜ਼ਮੀ ਆ।
ਹਾਂ ਮੈਂ ਤਾਂ ਜਾਊਂਗੀ। ਨਾ ਭਾਈ ਹੁਣ ਤੈਨੂੰ ਕੀ ਹੋ ਜੂ ਤੇ ਫਿਰ ਮੈਂ ਫਿਰ ਮੈਂ ਵੀ ਘਰੇ ਰਹੂੰਗੀ ਤੇ ਤੂੰ ਘਰੇ ਰਹਿ ਜਾਏਂਗੀ, ਕਿੰਨੀ ਕੁ ਗੱਲ ਹੈ।
ਆ ਹਰਪ੍ਰੀਤ ਵੀ ਦੇਖ ਲਾ, ਮਹੀਨਾ ਹੋ ਗਿਆ ਮੈਨੂੰ ਮੰਗਰ ਲਾਈ ਫਿਰਦੀ ਆ, ਹੁਣ ਜਰਕ ਨੇ ਜਵਾਬ ਦਿੱਤਾ, ਹੁਣ ਤੈਨੂੰ ਤਿਆਰ ਕਰਕੇ ਬਹਿ ਗਈ ਲੈ।
ਮੈਨੂੰ ਤਾਂ ਭਾਈ ਉਹ ਤਾਂ ਕੋਈ ਆਖੇ, ਮੈਂ ਤਾਂ ਪੁੱਛ ਕੇ ਆਈ ਆ, ਉਹ ਤਾਂ ਕਹਿੰਦੀ ਭਾਈ ਰਾਜਵੀਰ ਨੇ ਜਾਣਾ ਹੋਇਆ ਰਾਜਵੀਰ ਵਗ ਜੂ, ਤਾਈ ਤੂੰ ਜਾਣਾ ਹੋਇਆ ਤੂੰ ਵਗ ਜੀ। ਹੁਣ ਤਾਂ ਵਿਚਾਰੀ ਨਾਲ ਕਿਸੇ ਨੂੰ ਵੀ ਨਹੀਂ ਆਖਿਆ ਵੀ ਜਾਂ ਤੂੰ ਜਾਈਂ ਜਾਂ ਤੂੰ ਜਾਈਂ।
ਫਿਰ ਤੂੰ ਐਂ ਕਹਿ ਦਿੰਦੀ ਵੀ ਸਾਡੀ ਰਾਜਵੀਰ ਵਗ ਜੂਗੀ।
ਲੈ ਮੈਂ ਐਵੇਂ ਕਹਦਾ ਕਰੂੰ, ਮੈਂ ਮੇਰਾ ਇਰਾਦਾ ਜਾਣ ਤੇ।
ਐਂ ਕਰ ਬੇਬੇ, ਨਹੀਂ ਹਟਦੀ ਤੂੰ, ਐਵੇਂ ਤੇਰਾ ਪਾਪ ਥੋੜਾ ਲੈਣਾ ਮੈਂ। ਤੂੰ ਐਂ ਕਰ, ਆਪਦਾ ਲੀੜਾ ਕੱਪੜਾ ਕੱਢ ਜਾ, ਮੈਂ ਪਾ ਦਿੰਨੀ ਆ ਬੈਗ 'ਚ, ਤੂੰ ਹੀ ਵਗ ਜਾ ਫਿਰ।
ਚੰਗਾ ਭਾਈ ਮੈਂ ਕਰਦੀ ਹਾਂ, ਮੈਂ ਬੈਗ ਕਰਦੀ ਹਾਂ, ਮੈਂ ਲੀੜਾ ਕੱਪੜਾ ਕਰਦੀ ਹਾਂ, ਨਾਲ ਮੈਂ ਆਪਦਾ ਸੂਟ ਕਰਦੀ ਹਾਂ, ਕਿਹੜਾ ਬਣਾਉਣਾ ਗਾ ਨਵਾਂ।
ਆਹੋ ਕੱਢ ਲੈ ਕੱਢ ਲੈ ਜਿਹੜਾ ਕੁਛ ਕੱਢਣਾ ਕਰ ਲੈ ਬੇਬੇ, ਜਿੰਨੀਆਂ ਤਿਆਰੀਆਂ ਕਰਨੀਆਂ। ਜਾਊਂਗੀ ਤਾਂ ਦੇਖ ਮੈਂ ਹੀ। ਇਹ ਤਾਂ ਤੇਰਾ ਖਿਆਲ ਭੁੱਲ ਜਾ ਤੂੰ ਆਪਦਾ ਵੀ ਤੂੰ ਗਪਾਲ ਮੋਚਨ ਜਾਵੇਂਗੀ। ਤੇਰਾ ਤਾਂ ਨਾ ਕੰਮ ਕਰਿਆ ਕਰਾਇਆ ਐਵੇਂ ਹੀ ਰਹਿ ਜੂਗਾ। ਜਦੋਂ ਤੈਨੂੰ ਕਰਕੇ ਤਿਆਰ ਨਵਾ ਧਵਾ ਕੇ ਲੀੜੇ ਤੇਰੇ ਕਰਕੇ ਪ੍ਰੈਸ ਬੈਗ 'ਚ ਪਾ ਕੇ ਤੈਨੂੰ ਜਾਣ ਲੱਗੀ ਨੂੰ ਦੁੱਧ ਦਾ ਕੌਲਾ ਦਿੱਤਾ ਨਾ ਪਾ ਕੇ ਵਿੱਚ ਨੀਂਦ ਵਾਲੀਆਂ ਗੋਲੀਆਂ, ਤੈਨੂੰ ਤਾਂ ਤੀਜੇ ਦਿਨ ਪਤਾ ਲੱਗੂ ਵੀ ਗਪਾਲ ਮੋਚਨ ਤੋਂ ਮੁੜਿਆ ਹੀ। ਜਾਊਂਗੀ ਤਾਂ ਮੈਂ ਹੀ।
ਬੂ ਮੈਂ ਮਰ ਜਾ, ਸੱਸ ਨੂੰ ਹਾਂ ਕਿਵੇਂ ਲੜੀ ਜਾਂਦੀਆਂ ਨੀ ਗਪਾਲ ਮੋਚਨ ਪਿੱਛੇ, ਬਾਹਲੀ ਲੜਾਈ ਹੋਈ ਜਾਂਦੀ ਇਹਨਾਂ 'ਚ ਤਾਂ। ਲੈ ਹੁਣ ਦੇਖੀ ਜਾਂਦੀ ਐ ਸੱਸ ਜਿੱਤਦੀ ਐ ਕਿ ਨੂੰਹ ਜਿੱਤਦੀ ਐ, ਕਿਹੜੀ ਜਾਊ ਗਪਾਲ ਮੋਚਨ ਦੋਨਾਂ 'ਚ। ਆਪਾਂ ਤਾਂ ਜਿਹੜੀ ਗਈ ਉਸੇ ਨੂੰ ਨਾਲ ਲੈ ਜਾਂਗੇ, ਦੇਖੀ ਜੋ, ਆਪਾਂ ਨੇ ਤਾਂ ਕੀ ਕਰਨਾ।
ਜਾ ਕੇ ਆਵਾਂ ਹਰਪ੍ਰੀਤ ਕੋਲੇ, ਬੁੜੀ ਤਾਂ ਆਪਦੇ ਲੀੜੇ ਕੱਪੜਾ ਕੱਢੀ ਜਾਂਦੀ ਹੈਗੀ। ਹਾਏ ਹਾਏ ਹਰਪ੍ਰੀਤ,
ਤੀਂਦੀ ਤਾਂ ਹੈ ਨਹੀਂ, ਕਿੱਥੇ ਨਹੀਂ?
ਬੂਮਾ ਮਰ ਜਾ, ਆ ਕੀ ਕਰੀ ਜਾਨੀ ਆ ਇੱਧਰ?
ਉਹ ਮੈਂ ਮਰ ਜਾ,
ਆਉ ਨਾ ਤੂੰ ਲੱਤ ਬਾਂਹ ਤੜਾ ਲਈ, ਹਾਂ ਹੱਥ ਨਹੀਂ ਗਈ ਤੇਰੀ।
ਆਦਤ ਕੀ ਭੈਣੇ, ਮੈਂ ਤਾਂ ਇੱਥੋਂ ਦੀ ਤੇਰੀ ਸੱਸ ਤਾਂ ਕਿੰਨਾ ਲੜੀ ਜਾਂਦੀ ਆ ਕੁੜੇ ਤੇਰੇ ਨਾਲ, ਇੱਥੋਂ ਦੀ ਉਵੇਂ ਸੁਣਦੀ ਸੀ।
ਸਾਰਾ ਕੁਛ ਤਾਂ ਮੈਂ ਤੈਨੂੰ ਦੱਸ ਦਿੰਨੀ ਆ, ਪਰ ਜਿਹੜਾ ਤੂੰ ਕੰਧਾਂ ਦੇ ਉੱਤੇ ਦੀ ਹੋ ਹੋ ਕੇ ਝਾਕਦੀ ਆ ਨਾ, ਇਹ ਆਦਤ ਬਦਲ ਲਾ ਆਪਦੀ।
ਲੈ ਤਾਂ ਭੈਣੇ ਸਾਰਿਆਂ ਨੂੰ ਹੁੰਦੀ ਆਦਤ, ਇਹ ਤਾਂ ਤੈਨੂੰ ਵੀ ਏ। ਮਾੜਾ ਜਿਹਾ ਸਾਡੇ ਘਰੇ ਬੋਲਣ ਲੱਗ ਜੇ ਉਹਦੀ ਕੰਧ ਤੇ ਚੜ ਜਾਣੀ ਏ।
ਸਾਡੇ ਵਾਲਾ ਪਾਸਾ ਤਾਂ ਉੱਚਾ, ਮੈਂ ਤਾਂ ਤਾਂ ਚੜ ਜਾਨੀ ਆ। ਤੂੰ ਔਖੀ ਕਿਉਂ ਹੋਈ ਜਾਨੀ ਇੱਥੇ ਖੜੀ?
ਫਿਰ ਤੈਨੂੰ ਕੀ ਅਗਲਾ ਔਖਾ ਹੋ ਕੇ ਚੜ ਜੇ, ਭਾਵੇਂ ਸੌਖਾ ਹੋ ਕੇ ਚੜ ਜੇ।
ਚੱਲ ਤੂੰ ਮੇਰੀ ਗੱਲ ਸੁਣ, ਬੇਬੇ ਦੀ ਤਾਂ ਮੈਂ ਗੇਮ ਪਾਤੀ, ਠੀਕ ਆ, ਉਹਨੂੰ ਤਾਂ ਮੈਂ ਆਪੇ ਸਾਂਭ ਲੂੰ, ਕਿਵੇਂ ਮਰਜ਼ੀ ਸਾਂਭਾਂ।
ਹਾਂ ਸਾਂਭੇਗੀ, ਸੁਣੀ ਜਾਂਦੀ ਸੀ ਮੈਨੂੰ ਤੇਰੀਆਂ ਗੱਲਾਂ। ਅਕਲੇ ਬੇਬੇ ਕੱਢ ਲੀੜੇ ਤੇਰੇ ਬੈਗ 'ਚ ਪਾ ਦਿਆਂ, ਜੋ ਬੇਬੀ ਤੋਰਨੀ ਐ ਮੈਥੋਂ ਕੋਈ ਝੂਠ ਬੁਲਵਾਇਆ।
ਅਜੀਬ ਵਾਲੀਆਂ ਗੱਲਾਂ ਤਾਂ ਤੂੰ ਮੇਰੀਆਂ ਸੁਣ ਲਈਆਂ, ਪਰ ਜਿਹੜੀਆਂ ਮੇਰੇ ਦਿਮਾਗ 'ਚ ਤੇ ਮੇਰੇ ਮਨ 'ਚ ਗੱਲਾਂ ਚੱਲਦੀਆਂ ਉਹ ਕਿਵੇਂ ਸੁਣੇਂਗੀ?
ਤੇਰੇ ਦਿਮਾਗ 'ਚ ਵੀ ਕੁਝ ਚੱਲਦਾ?
ਆਹੋ, ਮੈਂ ਤੈਨੂੰ ਐਂ ਕਹਿੰਦੀ ਸੀ, ਜਮਾ ਤਿਆਰੀ ਤੁਰੀ ਕਰਾ ਕੇ ਬੇਬੇ ਨੂੰ ਨਵਾ ਧਵਾ ਕੇ ਲੀੜਾ ਕੱਪੜਾ ਪਵਾ ਕੇ ਬੈਗ 'ਚ, ਜਦੋਂ ਤੁਰਨ ਦਾ ਟਾਈਮ ਹੋਇਆ ਨਾ, ਬੇਬੇ ਨੂੰ ਦੁੱਧ 'ਚ ਗੋਲੀਆਂ ਪਾ ਕੇ ਦੇ ਦਾਂਗੇ।
ਹਾਂ ਹਾਂ
ਤਿੰਨ ਦਿਨ ਉੱਠਣੀ ਨਹੀਂ ਹੈਗੀ ਤੇ ਆਪਾਂ ਗਪਾਲ ਮੋਚਨ ਜਾ ਆਵਾਂਗੇ।
ਨਾ ਭੈਣੇ, ਤੁਹਾਡੀ ਬੁੜੀ ਮਰ ਜੇ ਗੋਲੀਆਂ ਪਾ ਕੇ ਸਿਰ ਸਾਡੇ ਪੈ ਜੇ, ਗਪਾਲ ਮੋਚਨ ਤੂੰ ਜਾਇਆ ਮੈਂ।
ਨੀ ਕਾਹਨੂੰ, ਤੇਰੇ ਬਾਈ ਨੂੰ ਦੱਸ ਕੇ ਚੱਲਾਂਗਾ, ਆਪੇ ਸਾਂਭੀ ਜਾਊਗਾ ਮਗਰੋਂ।
ਪਤਾ ਸੁਖਦੀਪ ਨੂੰ?
ਹਾਂ, ਉਹਨੂੰ ਤਾਂ ਮੈਂ ਦੱਸਦਾ, ਉਹ ਤਾਂ ਕਹਿੰਦਾ ਚੱਲ ਕੋਈ ਨਾ ਮੈਂ ਆਪੇ ਟੀਕਾ ਟੂਕਾ ਲਵਾ ਦੂੰ ਮਗਰੋਂ ਬਲੱਡ ਵਾਲਾ।
ਉਹ ਮੈਂ ਮਰ ਜਾਣੀ ਨੀ, ਧੋਖਾ ਕਰਕੇ ਜਾਨੀ ਆ ਬੁੜੀ ਨਾਲ ਗਪਾਲ ਮੋਚਨ। ਨੀ ਕੀ ਗੱਲ ਐ, ਜਾ ਆਉਣ ਤੇ ਤੇਰੀ ਸੱਸ ਨੂੰ ਜਾ ਆਉਣ ਜਾਂ ਦੋਨੇ ਵਗ ਚੱਲਾਂ,
ਨੀ ਫਿਰ ਜਦੋਂ ਜਾਣ ਨਹੀਂ ਦਿੰਦੀ ਫਿਰ ਹੋਰ ਕੀ ਕਰਾਂ? ਐਵੇਂ ਜਾ ਆਉਣ ਦੇ, ਐਤਕੀ ਬਾਗੀ ਗਾਹਾਂ ਨੂੰ ਫੇਰ ਤਿਆਰ ਹੋ ਕੇ ਖੜ ਜੂਗੀ।
ਫਿਰ ਦੋਨੇ ਵਗ ਚੱਲਾਂ।
ਨਹੀਂ ਜਾਊਂਗੀ ਤਾਂ ਮੈਂ ਹੀ ਜਾਊਂ। ਹਰਪ੍ਰੀਤ ਦੇਖ, ਤੁਸੀਂ ਤਿਆਰ ਹੋ ਜਾ, ਬੇਬੇ ਕੋਲੇ ਗੱਲ ਨਾ ਕਰਿਓ ਵੀ ਮੈਂ ਆਹ ਕੰਮ ਕਰਨਾ, ਤੇਰੇ ਕੋਲੇ ਕੱਲੀ ਕੋਲੇ ਦੱਸਿਆ, ਬਾਈ ਗਰਲਾਲ ਨੂੰ ਨਾ ਦੱਸੀ।
ਤੇਰੇ ਬਾਈ ਨੇ ਤਾਂ ਮੇਰੇ ਨਾਲ ਉਹੀ ਗੱਲ ਬਥੇਰਾ ਕੁਛ ਕਰਕੇ ਤੇ ਮੈਂ ਤਾਂ ਉਹਨੂੰ ਆਖਿਆ ਸੀ, ਮੈਂ ਜੇ ਤਾਈ ਨਾਲ ਜਾਣਾ ਨਾ ਮੈਂ ਵੀ ਨਹੀਂ ਜਾਂਦੀ, ਇਹ ਵਗ ਜਾ ਤਾਈ ਨਾਲ। ਮੈਨੂੰ ਕਹਿੰਦਾ ਚੰਗਾ ਫਿਰ ਰੁੱਸਣਾ ਕੇ ਵਗ ਚੱਲੀ।
ਫੇਰ ਆਪਾਂ ਤਾਂ ਤਿੰਨੇ ਚਾਰੇ ਜਾਣੇ ਜਾ ਕੇ ਰੌਣਕ ਮੇਲਾ ਦੇਖ ਕੇ ਆਵਾਂਗੇ। ਇਹ ਤਾਂ ਕਿਤੇ ਖੜਨ ਨਹੀਂ ਦਿੰਦੀ, ਕਿਤੇ ਬੈਠਣ ਨਹੀਂ ਦਿੰਦੀ। ਵਧੀਆ ਆਪਾਂ ਤਾਂ ਉਹੀ ਗੱਲ ਵਧੀਆ ਇਸ਼ਨਾਨ ਕਰਕੇ ਆਵਾਂਗੇ।
ਹਾਂ ਸੁਭਾਅ ਤਾਂ ਹੀ ਹੈ ਤਾਈ ਦਾ, ਖੜਨ ਤਾਂ ਨਹੀਂ ਕਿਤੇ ਦਿੰਦੀ।
ਆਹੋ, ਤੇ ਹੁਣ ਨਾ ਉਹ ਤਿਆਰੀ ਕਰੀ ਜਾਂਦੀ ਹੈ, ਬੈਗ 'ਚ ਪਾਈ ਜਾਂਦੀ ਹੈ ਲੀੜਾ ਕੱਪੜਾ। ਮੈਂ ਮਾੜਾ ਜਿਹਾ
ਦੇਖ ਭੈਣੇ, ਬਾਲੀਆਂ ਗੋਲੀਆਂ ਨਾ ਪਾਈ ਕਿਤੇ ਬੁੜੀ ਨੂੰ ਉਹੀ ਗੱਲ ਗਪਾਲ ਮੋਚਨ ਦੇ ਭਲਾਵੇਂ ਗੱਡੀ ਚੜਾ ਦੇ।
ਆਪਾਂ ਨੂੰ ਤਿੰਨ ਦਿਨ ਲੱਗਣਗੇ, ਤਿੰਨ ਗੋਲੀਆਂ ਪਾ ਦਾਂਗੇ।
ਨਾ ਨੀ ਦੇ ਦੂਜੇ ਦਿਨ ਉੱਠ ਖੜੂ, ਤੇਰੀ ਕੀ ਬੱਸ ਮੰਗਰ ਲਮਕਦੀ ਆ ਉੱਠ ਕੇ, ਸੁੱਤੀ ਪਈ ਰੂ ਇੱਕ ਰਾਤ ਸੌਂ ਜਾਣ ਦੇ ਵਿਚਾਰੀ ਨੂੰ ਜਿੱਦੇ ਜਾਣਾ, ਦੂਜੇ ਦਿਨ ਤੇਰਾ ਘਰ ਸਾਂਭ ਲੂ।
ਮੈਨੂੰ ਆਏ ਸੀ ਵੀ ਜਦੋਂ ਨੂੰ ਗਪਾਲ ਮੋਚਨ ਤੋਂ ਮੁੜ ਕੇ ਆਉਣਗੇ ਸਾਰੇ, ਆਪਾਂ ਐਂ ਕਹਿ ਦਾਂਗੇ ਵੀ ਬੇਬੇ ਤੂੰ ਤਾਂ ਬਿਮਾਰ ਸੀਗੀ, ਵੀ ਮੈਂ ਤਾਂ ਗੱਲ 'ਚ ਵੀ ਨਿਕਲ ਜਾ।
ਅੱਛਾ ਬਾਹਲੀ ਹੁਸ਼ਿਆਰ ਐ ਦੇਖ ਲੈ ਤੂੰ ਤਾਂ, ਇੱਕ ਗੋਲੀ ਪਾ ਦੀ ਊਂ ਨਾ ਬੁੜੀ ਨੂੰ ਮਾਰਦੀ ਮੈਂ ਤੈਨੂੰ ਦੱਸਾਂ।
ਚੱਲ ਐਂ ਕਰਾਂਗੇ, ਇੱਕ ਪਾ ਦਾਂਗੇ, ਸੁਖਦੀਪ ਨੂੰ ਕਹਿ ਦਾਂਗੇ ਵੀ ਆਪੇ ਸਾਂਭ ਲਈ।
ਆਹੋ ਆਪੇ ਵਿਚਾਰੀ ਘਰ ਤਾਂ ਸਾਂਭ ਲੂਗੀ ਤੇਰਾ।
ਆਹੋ ਸਾਂਭ ਲੂਗਾ।
ਚੰਗਾ ਭੈਣੇ ਤੂੰ ਵਗ ਚੱਲੀ, ਅਸੀਂ ਤਾਂ ਨਾਲ ਹੀ ਲੈ ਕੇ ਜਾਣਾ, ਕੋਈ ਵਗ ਚੱਲੋ।
ਆਹੋ ਹੋਈ ਜਾਂਦੀ ਹੈ ਮੇਰੀ ਸੱਸ ਤਿਆਰ।
ਜਾਏਂਗੀ ਤੂੰ?
ਹਾਂ ਜਾਊਂਗੀ ਮੈਂ।
ਆਹੋ ਫਿਰ ਚਲਾਕੀ ਨਾ ਜਾਏਂਗੀ
ਇਹ ਤਾਂ ਮੈਂ ਫਿਰ ਉਹ ਦੂਜੇ ਲੋਟ ਤਾਂ ਜਾਣ ਨਹੀਂ ਦਿੰਦੀ, ਫਿਰ ਐਂ ਕਰਨਾ ਪਊ, ਹੋਰ ਕੀ ਕਰਾਂ ਹੁਣ ਮੈਂ?
ਤੂੰ ਤਾਂ ਭੈਣੇ ਫਿਰ ਚਲਾਕ ਨੂੰ ਹੋਈ।
ਮੈਂ ਤਾਂ ਆਪ ਹੀ ਚਲਾਕ ਆ, ਜੇ ਹੁਣ ਤੇਰੇ ਮੇਰੇ ਵਾਲੀ ਸੱਸ ਤੇਰੇ ਹੁੰਦੀ ਤੂੰ ਤਾਂ ਇਦੋਂ ਵੀ ਵੱਧ ਚਲਾਕੀਆਂ ਕਰਦੀ।
ਹਾਂ
ਇਹ ਤਾਂ ਇੰਨਾ ਸ਼ੁਕਰ ਤੇਰੀ ਸੱਸ ਭੋਲੀ ਆ।
ਆ ਫਿਰ ਉਹ ਤਾਂ ਉਹੋ ਜੀ ਹੋਣਾ ਪੈਂਦਾ ਭੈਣੇ। ਨਹੀਂ ਚੰਗਾ ਚੱਲ
ਹੂੰ, ਤੇ ਤੇਰੀ ਸੱਸ ਉਹ ਵੀ ਤਾਂ ਬੁੜੀ ਆ, ਆਏ ਸਾਲ ਜਾਂਦੀ ਆ। ਤੇਰੀ ਸੱਸ ਨੇ ਤਾਂ ਜਰਕ ਦੇਣੇ ਕਹਿਤਾ।
ਮੈਂ ਤੈਨੂੰ ਦੱਸਾਂ ਨਾ, ਤੜਕੇ ਫਿਰ ਤਿੰਨ ਵਜੇ ਉੱਠ ਖੜੀ, ਤਿੰਨ ਵਜੇ ਉੱਠ ਕੇ ਨਹਾ ਲਈ, ਪੰਜ ਵਜੇ ਤਾਂ ਬੱਸ ਤੁਰ ਪੈਂਦੀ ਐ।
ਤੂੰ ਤਿੰਨ ਵਜੇ ਦੀ ਗੱਲ ਕਰਦੀ ਆ, ਮੈਂ ਸੌਂਦੀ ਨਹੀਂ ਸਾਰੀ ਰਾਤ।
ਹਾਂ ਜਗਰਾਤਾ ਕਰ ਲਾ, ਤੇਰੀ ਸੱਸ ਦੇ ਸਰਾਣੇ ਬੈਠੀ ਰਹੀ।
ਆਹੋ ਚੱਲ ਚੰਗਾ ਚੰਗਾ, ਮੈਂ ਹੁਣ ਜਾ ਕੇ ਬਣਾਵਾਂ ਦਾਲ ਪਾਣੀ, ਮੰਗਾਈ ਬੈਠੀ ਆ ਮੈਂ ਤਾਂ।
ਗੋਲੀਆਂ ਤਾਂ ਮੰਗਾ ਲਾ ਪਹਿਲਾਂ। ਵਾਹ ਨੀ ਕਿੱਡੀ ਤੇਜ਼ ਐ ਨੀ ਤੂੰ ਤਾਂ।
ਇਹ ਡਾਕਟਰ ਤੋਂ ਮੰਗਾ ਲਈਆਂ ਸੀ ਕਿੰਦੇ ਤੋਂ, ਮਸਾਂ ਦਿੱਤੀਆਂ, ਦਿੰਦਾ ਨਹੀਂ ਸੀ ਦੋ ਗੋਲੀਆਂ।
ਅੱਛਾ ਚੱਲ ਭੈਣੇ, ਤੇਰੀ ਸੱਸ ਆ, ਕਿਵੇਂ ਮਰਜ਼ੀ ਸਮਝ, ਮੈਂ ਤਾਂ ਉਹਦਾ ਕੰਮ ਕਰਦੀ ਆ।
ਤੇ ਹੋਰ
ਤੇਰੇ ਬਾਈ ਕੋਲੇ ਨਾ ਇਹ ਗੱਲ ਕਰੀ, ਮੈਂ ਤੈਨੂੰ ਦੱਸਾਂ, ਨਾ ਤੈਨੂੰ ਜਾਣ ਦੇਣਾ ਨਾ ਮੈਨੂੰ।
ਚੱਲ ਚੰਗਾ। ਨੀ ਤੈਨੂੰ ਕਹਿਨੀ ਆ ਭੈਣੇ, ਤੂੰ ਨਾ ਗੱਲ ਕਰਦੀ ਕਿਤੇ, ਮੇਰੇ ਵਿੱਚ ਹੀ ਨਹਾਉਣ ਰਹਿ ਜਾ ਸਾਰਾ ਕਿਤੇ।
ਤਾਈ ਨੂੰ ਨਾ ਪਤਾ ਲੱਗ ਜੇ, ਤਾਈ ਤਾਂ ਇੱਥੇ ਕੰਧ ਨਾ ਹੀ ਨਾ, ਇਹ ਨਹੀਂ ਪਤਾ ਖੜੀ ਹੋਵੇ।
ਚੱਲ ਮੈਂ ਜਾਨੀ ਆ, ਦੇਖਦੀ ਆ ਕਿਤੇ ਸੁਣੀ ਜਾਂਦੀ ਹੋਵੇ।
ਜਾ ਜਾ ਕੇ ਦੇਖ, ਦੇਖ ਨੀ ਕਿੱਡੀ ਸ਼ਹਿਰ ਹੈ ਨੀ। ਮੈਂ ਤਾਂ ਕੰਧਾਂ ਹੁੰਦੀ ਲਮਕ ਲਮਕ ਦੇਖਦੀ ਫਿਰਦੀ, ਉਹ ਆਪ ਹੀ ਦੱਸ ਗਈ ਆ ਕੇ ਸਾਰਾ ਕੁਝ। ਉਹ ਕਿ ਸਾਡੇ ਦੇਖਦੀ ਐ ਤੂੰ, ਜੇ ਤੂੰ ਸਾਡੇ ਦੇਖਦੀ ਹੁੰਨੀ ਉਦੋਂ ਵਗ ਜੀ ਭੈਣੇ।